ਤੁਸੀਂ ਪੰਜਾਬਣ ਹੋ ਅਰਸ਼ਦੀਪ ਕੌਰ, ਹਨਾ? ਆਹ ਨੱਚਣ ਗਾਉਣ ਵਾਲੇ ਕੰਮ ਥੋੜ੍ਹਾ ਕਰਦੇ ਆਪਾਂ।
ਕਿਉਂ ਇਹ ਸਬਜੈਕਟ ਲਿਆ ਗਿਆ।
ਤੇ ਸਾਡੇ ਪਰਿਵਾਰਾਂ ਦੇ ਵਿੱਚ ਗਿੱਧਾ ਜਾਂ ਭੰਗੜਾ ਉਹ ਵੀ ਹੁੰਦਾ ਕਿ ਵਿਆਹਾਂ ਦੇ ਮੌਕਿਆਂ ਦੇ ਉੱਤੇ ਘਰਾਂ ਦੇ ਵਿੱਚ ਪੈਂਦਾ।
ਇਵਨ ਜਦ ਇੱਕ ਕੁੜੀ ਵਿਆਹੀ ਜਾਂਦੀ ਹੈ, ਉਹ ਇਹ ਜ਼ਰੂਰ ਪੁੱਛਦੇ ਆ ਕਿ ਇਹ ਕਲਾ ਕਿਹੜੀ ਸਿੱਖੀ ਹੈ।
ਹੂੰ ਹੂੰ ਕੱਥਕ, ਭਾਰਤਨਾਟਿਅਮ ਜਾਂ ਕੱਥਕ ਕਲੀ, ਸਾਨੂੰ ਸਾਰਾ ਕੁਝ ਇੱਕੋ ਜਿਹਾ ਹੀ ਲੱਗਦਾ ਹੈ, ਹਨਾ?
ਐਗਜ਼ਾਮਪਲ, ਮੈਂ ਕਦੀ ਕਦੀ ਕੱਥਕ ਨੂੰ ਟੈਪ ਡਾਂਸ ਨਾਲ ਵੀ ਜੋੜਦੀ ਹਾਂ। ਮੈਚੁਰਿਟੀ ਲੈਵਲ ਬਦਲ ਸਕਦਾ ਹੈ, ਬਾਡੀ ਲੈਂਗੁਏਜ ਬਦਲੇਗੀ। ਬਿਲਕੁਲ ਬਿਲਕੁਲ
ਇਹ ਤਾਂ ਮੈਨੂੰ ਵੀ ਅੱਜ ਪਤਾ ਲੱਗਿਆ ਵੀ ਮੁਗਲਾਂ ਦਾ ਵੀ ਇਹਦੇ ਵਿੱਚ ਕਾਫੀ ਯੋਗਦਾਨ ਹੈਗਾ ਨਾ।
ਬਹੁਤ ਯੋਗਦਾਨ ਰਿਹਾ। ਪੂਰੇ ਨਾਰਥ ਵਿੱਚ ਦੇਖੋ, ਇੱਕ ਸਾਡਾ ਫੁੱਲ ਫਲੈਜਡ ਡਿਪਾਰਟਮੈਂਟ ਹੈਗਾ ਕੱਥਕ। ਮੈਂ ਇਕੱਲੀ ਨਹੀਂ ਪੜ੍ਹਾ ਸਕਦੀ ਜਦ ਤੱਕ ਮੇਰੇ ਕੋਲ ਕੋਈ ਸੰਗਤਕਾਰ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੋਡਕਾਸਟ 'ਚ ਗੱਲ ਕਰਾਂਗੇ ਨ੍ਰਿਤ ਕਲਾ ਦੀ, ਨਾਚ ਕਲਾ ਦੀ। ਵੈਸੇ ਤਾਂ ਆਪਾਂ ਪੰਜਾਬੀ ਆਪਣੀਆਂ ਕਲਾਵਾਂ ਦੇ ਉੱਤੇ ਹਮੇਸ਼ਾ ਮਾਣ ਕਰਦੇ ਹਾਂ, ਆਪਣੇ ਵਿਰਸੇ ਦੇ ਉੱਤੇ, ਆਪਣੇ ਲੋਕ ਨਾਚਾਂ ਦੇ ਉੱਤੇ ਜਾਂ ਫਿਰ ਸੰਗੀਤ ਤੇ। ਪਰ ਇੱਕ ਗੱਲ ਜਿਹੜੀ ਹਮੇਸ਼ਾ ਰੜਕਦੀ ਆ ਉਹ ਇਹ ਹੈ ਕਿ ਅਸੀਂ ਆਪਣੀਆਂ ਕਲਾਵਾਂ ਦੇ ਉੱਤੇ, ਆਪਣੇ ਸੰਗੀਤ ਦੇ ਉੱਤੇ ਮਾਣ ਕਰਦੇ ਹਾਂ, ਪਰ ਜੇ ਅਸੀਂ ਦੂਜੇ ਸੱਭਿਆਚਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ ਬਹੁਤ ਕੁਝ ਇਹੋ ਜਿਹਾ ਜਿਹੜਾ ਸਿੱਖਣ ਵਾਲਾ, ਜਿਹਦੇ ਬਾਰੇ ਗਿਆਨ ਹੋਣਾ ਸਾਨੂੰ ਵੀ ਜ਼ਰੂਰੀ ਹੈ। ਸੋ ਅੱਜ ਜਿਸ ਨ੍ਰਿਤ ਕਲਾ ਦੀ ਗੱਲ ਅਸੀਂ ਅੱਜ ਦੇ ਪੋਡਕਾਸਟ 'ਚ ਕਰਨ ਜਾ ਰਹੇ ਹਾਂ ਉਹ ਹੈ ਕੱਥਕ। ਸੋ ਜਦੋਂ ਸ਼ਾਸਤਰੀ ਨਾਚ ਕਲਾ ਜਾਂ ਨ੍ਰਿਤ ਕਲਾ ਦੀ ਗੱਲ ਤੁਰਦੀ ਹੈ ਤਾਂ ਕੱਥਕ ਦੀ ਇੱਕ ਆਪਣੀ ਪਰੰਪਰਾ ਹੈ। ਅੱਜ ਸਾਡੇ ਦਰਮਿਆਨ ਸਾਡੇ ਮਹਿਮਾਨ ਅਰਸ਼ਦੀਪ ਕੌਰ ਨੇ। ਅਰਸ਼ਦੀਪ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਜੀ।
ਬਹੁਤ ਸ਼ੁਕਰੀਆ ਜੀ।
ਸੋ ਅਰਸ਼ਦੀਪ ਹੋਣਾ ਬਾਰੇ ਗੱਲ ਕਰਾਂ ਤਾਂ ਅਰਸ਼ਦੀਪ ਕੱਥਕ ਦੀ ਜਿਹੜੀ ਇਹ ਸ਼ਾਸਤਰੀ ਨ੍ਰਿਤ ਕਲਾ, ਇਹਦੇ ਵਿੱਚ ਖਾਸ ਮੁਹਾਰਤ ਹਾਸਲ ਕਰ ਚੁੱਕੇ ਆ। ਇਸੇ ਹੀ ਕਲਾ ਦੇ ਵਿੱਚ ਇਹਨਾਂ ਨੇ ਆਪਣੀ ਪੜ੍ਹਾਈ ਕੀਤੀ ਹੈ। ਉੱਚ ਪੱਧਰ ਦੀ ਪੜ੍ਹਾਈ ਕਰਨ ਤੋਂ ਬਾਅਦ ਇਸ ਕਲਾ ਦੇ ਵਿੱਚ ਨਿਪੁੰਨ ਹੋ ਕੇ ਇਸੇ ਕਲਾ ਦੀ ਸਿੱਖਿਆ ਇਹ ਆਪਣੇ ਵਿਦਿਆਰਥੀਆਂ ਨੂੰ ਦੇ ਰਹੇ ਆ। ਸੋ ਸਭ ਤੋਂ ਪਹਿਲਾਂ ਅਰਸ਼ਦੀਪ ਜਾਣਾਂਗੇ ਵੀ ਕੱਥਕ ਅਸਲ ਦੇ ਵਿੱਚ ਕੀ ਹੈ, ਇਹ ਕਲਾ ਜਿਹੜੀ ਇਹਦੀ ਪਰੰਪਰਾ, ਇਹਦੀ ਸ਼ੈਲੀ।
ਕੱਥਕ ਜੀ ਸਾਡੇ ਜਿੰਨੇ ਵੀ ਕਲਾਸੀਕਲ ਡਾਂਸਸ ਨੇ ਹਨਾ, ਉਹਨਾਂ ਚੋਂ ਇੱਕ ਮੰਨਿਆ ਜਾਂਦਾ, ਕਿਉਂਕਿ ਇਹ ਸ਼ਾਸਤਰਬੱਧ ਡਾਂਸ ਹੈ।
ਜੀ।
ਇਹਦੀ ਜਿਹੜੀ ਆਪਾਂ ਟੈਕਨੀਕੈਲਿਟੀ ਦੇਖੀਏ, ਫੁੱਟਵਰਕ ਦੇਖੀਏ ਜਾਂ ਬਾਡੀ ਮੂਵਮੈਂਟਸ ਦੇਖੀਏ, ਉਹ ਸਾਡੇ ਸ਼ਾਸਤਰਾਂ ਦੇ ਵਿੱਚ ਉਹਨਾਂ ਨੂੰ ਬਹੁਤ ਨਿਯਮਾਂ ਅਨੁਸਾਰ ਲਿਖਿਆ ਜਾ ਚੁੱਕਾ ਹੈ।
ਹੂੰ ਹੂੰ
ਸੋ ਇਹ ਬੇਸਿਕਲੀ ਆਪਾਂ ਦੇਖ ਸਕਦੇ ਹਾਂ ਕਿ ਕਲਾਸੀਕਲ ਸ਼ੈਲੀ ਇਹਨੂੰ ਤਾਂ ਮੰਨਿਆ ਜਾਂਦਾ ਕਿਉਂਕਿ ਸ਼ਾਸਤਰਾਂ ਦੇ ਅਨੁਸਾਰ ਇਹਨੂੰ ਪ੍ਰੈਜ਼ੈਂਟ ਕੀਤਾ ਜਾਂਦਾ ਹੈ।
ਹੂੰ ਜੀ।
ਦੂਜੀ ਗੱਲ, ਜੇ ਆਪਾਂ ਆਮ ਭਾਸ਼ਾ ਦੇ ਵਿੱਚ ਇਹਨੂੰ ਦੇਖੀਏ ਤਾਂ ਇਹ ਜਸਟ ਇੱਕ ਸਟੋਰੀ ਟੈਲਿੰਗ ਮਤਲਬ ਡਾਂਸ ਹੈ, ਜਿਹਦੇ ਵਿੱਚ ਬਹੁਤ ਸਾਰੇ ਟੌਪਿਕਸ ਨੂੰ ਲੈ ਕੇ ਆਪਾਂ ਇਸ ਚੀਜ਼ ਦੇ ਵਿੱਚ ਕਰਕੇ ਪ੍ਰੈਜ਼ੈਂਟ ਕਰ ਸਕਦੇ ਹਾਂ ਕੱਥਕ ਦੇ ਨਾਲ।
ਹੂੰ ਹੂੰ ਜੀ।
ਜੀ, ਤੇ ਬਹੁਤ ਸਾਰੇ ਮੈਂ ਦਰਸ਼ਕਾਂ ਨੂੰ ਦੱਸਣਾ ਵੀ ਚਾਹੂੰਗੀ ਕਿ ਇਹ ਕੋਈ ਬਹੁਤ ਜ਼ਿਆਦਾ ਪੁਰਾਣਾ ਵੀ ਨਹੀਂ ਮੰਨ ਸਕਦੇ ਇਹਨੂੰ ਆਪਾਂ। ਮੈਂ ਜਿੰਨੀ ਮੇਰੀ ਨੌਲੇਜ ਹੈ ਜਾਂ ਜਿੰਨੀ ਮੇਰੀ ਸਮਝ ਹੈ, 200-300 ਸਾਲ ਪੁਰਾਣੀ ਇਹ ਪ੍ਰਥਾ ਜੋ ਚੱਲੀ ਆ ਰਹੀ ਹੈ ਔਰ ਜਿਹੜਾ ਮੁਗਲ ਕਾਲ ਸੀਗਾ, ਉਸ ਦਾ ਇਸ ਨੂੰ ਸ਼ੁੱਧ ਤਰੀਕੇ ਦੇ ਵਿੱਚ ਲੈ ਕੇ ਆਉਣ ਦੇ ਵਿੱਚ ਬਹੁਤ ਸਾਰਾ ਯੋਗਦਾਨ ਰਿਹਾ।
ਹੂੰ ਜੀ। ਜੀ। ਅੱਛਾ।
ਜੀ, ਸੋ ਮੈਨੂੰ ਲੱਗਦਾ ਕਿ ਬਹੁਤ ਜਣਿਆਂ ਨੂੰ ਇਹ ਪਤਾ ਨਹੀਂ ਹੋਏਗਾ, ਬਟ
ਤਕਰੀਬਨ ਮਤਲਬ ਜੇ ਅਸੀਂ ਪੰਜਾਬੀਆਂ ਦੀ ਗੱਲ ਕਰੀਏ ਤਾਂ ਨਹੀਂ ਪਤਾ ਹੋਣਾ ਕਿਸੇ ਨੂੰ ਵੀ।
ਬਿਲਕੁਲ। ਜੀ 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 ਯੈਸ।
ਅਸਲ ਦੇ ਵਿੱਚ ਅਸੀਂ ਹਿੰਦੂ ਸ਼ਾਸਤਰਾਂ ਨਾਲ ਜੋੜ ਦਿੰਦੇ ਹਾਂ, ਤੇ ਇਹ ਤਾਂ ਮੈਨੂੰ ਵੀ ਅੱਜ ਪਤਾ ਲੱਗਿਆ ਵੀ ਮੁਗਲਾਂ ਦਾ ਵੀ ਇਹਦੇ ਵਿੱਚ ਕਾਫੀ ਯੋਗਦਾਨ ਹੈਗਾ ਨਾ।
ਜੀ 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 ਬਿਲਕੁਲ ਬਿਲਕੁਲ। ਬਹੁਤ ਯੋਗਦਾਨ ਰਿਹਾ, ਹਾਂਜੀ, ਕਿਉਂਕਿ ਇੰਡੀਪੈਂਡੈਂਸ ਤੋਂ ਬਾਅਦ ਤਾਂ ਚਲੋ ਬਹੁਤ ਸਾਰੇ ਸਾਡੇ ਪਾਇਨੀਅਰਸ ਨੇ ਇਸ ਤੇ ਕੰਮ ਕੀਤਾ, ਇੰਸਟੀਟਿਊਸ਼ਨ ਬਣੇ, ਜਿਵੇਂ ਦਿੱਲੀ ਕੱਥਕ ਕੇਂਦਰ ਬਣਿਆ, ਗਵਰਨਮੈਂਟ ਇੰਸਟੀਟਿਊਟ ਬਣੇ, ਕਲਾਸ਼ਰਮ ਬਣਿਆ, ਵੱਡੇ ਨਾਮ ਹੋਏ ਜਿਨ੍ਹਾਂ ਦਾ ਅੱਜ ਵੀ ਅਸੀਂ ਬਹੁਤ ਸਤਿਕਾਰ ਨਾਲ ਨਾਮ ਲੈਂਦੇ ਹਾਂ ਵੱਡੇ ਗੁਰੂਆਂ ਦਾ।
ਠੀਕ। ਹੂੰ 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 ਜੀ। ਹੂੰ ਠੀਕ।
ਸੋ ਹੌਲੀ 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 ਇਹ ਪ੍ਰਥਾ ਜਿਹੜੀ ਹੈ ਅਜੇ ਤੱਕ ਬਹੁਤ ਕਾਇਮ ਹੈ ਔਰ ਬਹੁਤ ਫੈਲ ਚੁੱਕੀ ਹੈ।
ਜੀ।
ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ।
ਠੀਕ। ਅੱਛਾ, ਜਦੋਂ ਨਾ ਆਪਾਂ ਸਟੇਜ ਦੇ ਉੱਤੇ ਕੱਥਕ ਪ੍ਰੈਜ਼ੈਂਟ ਹੁੰਦਾ ਦੇਖਦੇ ਹਾਂ ਤਾਂ ਸਾਡੇ ਲਈ ਥੋੜਾ ਜਿਹਾ ਨਿਖੇੜਾ ਕਰਨਾ ਮੁਸ਼ਕਲ ਹੋ ਜਾਂਦਾ। ਕੱਥਕ ਭਾਰਤਨਾਟਿਅਮ ਜਾਂ ਕੱਥਕ ਕਲੀ, ਸਾਨੂੰ ਸਾਰਾ ਕੁਝ ਇੱਕੋ ਜਿਹਾ ਹੀ ਲੱਗਦਾ ਹੈ ਹਨਾ।
ਬਿਲਕੁਲ।
ਤੇ <laughs> ਇਹਦੇ ਬਾਰੇ ਜ਼ਰੂਰ ਥੋੜਾ ਜਿਹਾ ਦੱਸੋ ਨਾ।
ਜੀ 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 ਦੇਖੋ, ਜਿਵੇਂ ਤੁਸੀਂ ਮੈਂਸ਼ਨ ਕੀਤੇ ਮੋਹਿਨੀ ਅੱਟਮ ਹੈ, ਕਥਕਲੀ ਹੈ, ਭਰਤਨਾਟਿਅਮ ਹੈ, ਇਹ ਸਾਰੇ ਸ਼ਾਸਤਰੀ ਨਾਚ ਨੇ।
ਹੂੰ ਠੀਕ।
ਤੇ ਪਹਿਲੀ ਗੱਲ ਤਾਂ ਜੇ ਆਪਾਂ ਦਿੱਖ ਵਾਈਜ਼ ਗੱਲ ਕਰੀਏ, ਤੁਸੀਂ ਦੇਖੋਗੇ ਕਿ ਕਿਸੇ ਦਾ ਵੀ ਜਿਹੜਾ ਕਾਸਟਿਊਮ ਹੈ ਉਹ ਸੇਮ ਨਹੀਂ ਹੈ।
ਹੂੰ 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 ਜੀ।
ਕਾਸਟਿਊਮਸ ਦੇ ਵਿੱਚ ਇਹਨਾਂ ਦਾ ਡਿਫਰੈਂਸ਼ੀਏਟ ਹੋਣਾ ਇੱਕ ਬਹੁਤ ਵੱਡਾ, ਮਤਲਬ ਕਹਿ ਸਕਦੇ ਹਾਂ ਆਪਾਂ, ਇੱਕ ਐਂਗਲ ਹੈਗਾ ਆ ਜਿਹਨੇ ਇਸ ਚੀਜ਼ ਨੂੰ ਪਹਿਲਾਂ ਡਿਫਰੈਂਸ ਕਰਨਾ ਹੈ।
ਨਿਖੇੜਾ। ਹੂੰ ਠੀਕ।
ਤੇ ਕਾਸਟਿਊਮ ਹੀ ਇੱਕ ਓਨਲੀ ਚੀਜ਼ ਹੈ ਜੋ ਮਤਲਬ ਵਿਜ਼ੂਅਲ ਦੇ ਆਪਾਂ ਅਕੋਰਡਿੰਗ ਦੇਖੀਏ।
ਹੂੰ ਹੂੰ
ਤੇ ਦੂਸਰਾ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਕੱਥਕ ਹੈ, ਅਸੀਂ ਹਿੰਦੁਸਤਾਨੀ ਮਿਊਜ਼ਿਕ ਦੇ ਵਿੱਚ ਕਰਦੇ ਹਾਂ।
ਠੀਕ।
ਬਹੁਤ ਸਾਰੇ ਐਸੇ ਡਾਂਸਸ ਹੈ ਜਿਹੜੇ ਕਰਨਾਟਿਕ ਮਿਊਜ਼ਿਕ 'ਚ ਨੇ, ਜਿਵੇਂ ਸਾਊਥ ਦੇ ਜਿੰਨੇ ਨੇ ਉਹ ਸਾਰੇ ਕਰਨਾਟਿਕ ਮਿਊਜ਼ਿਕ ਫੋਲੋ ਕਰਦੇ ਨੇ।
ਅੱਛਾ। ਹੂੰ
ਸੋ ਇਹ ਕੁਝ ਬਾਰੀਕ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ ਇਹ ਹੁੰਦਾ ਵੀ ਆਪਾਂ ਨੂੰ ਅੰਤਰ ਸਮਝ ਆ ਜਾਂਦਾ। ਜਿਵੇਂ ਜਿਵੇਂ ਆਪਾਂ ਇਹਦੇ ਵਿੱਚ ਪੈਰ ਪਾਉਂਦੇ ਜਾਵਾਂਗੇ, ਬਹੁਤ ਸਾਰਾ ਡਿਫਰੈਂਸ ਇਹਨਾਂ 'ਚ ਸਮਝ ਆਏਗਾ।
ਹੂੰ ਹੂੰ
ਹੁਣ ਜਿਵੇਂ ਭਰਤਨਾਟਿਅਮ ਦੀ ਜੇ ਆਪਾਂ ਗੱਲ ਕਰੀਏ, ਹਿਸਟੋਰੀਕਲੀ ਸਭ ਤੋਂ ਪੁਰਾਣਾ ਡਾਂਸ ਭਰਤਨਾਟਿਅਮ ਹੈ, ਜਿਹਦਾ ਨਾਮ ਪਹਿਲਾਂ ਸੀਗਾ ਦਾਸੀ ਅੱਟਮ।
ਠੀਕ। ਹੂੰ ਅੱਛਾ।
ਜਿਹੜੀ ਆਪਾਂ ਦਾਸੀ ਪ੍ਰਥਾ ਜਿਹੜੀ ਸੁਣੀ ਵੀ ਸੀ ਕਿ ਟੈਂਪਲਸ ਦੇ ਵਿੱਚ ਹੁੰਦਾ ਸੀ ਕਿ ਦਾਸੀਆਂ ਨੂੰ ਮਤਲਬ ਰੱਬ ਦੇ ਨਾਲ ਆਪਾਂ ਸਮਰਪਣ ਕਰ ਦਿੰਦੇ ਸੀ।
ਹਾਂ ਹਾਂ। ਜੀ। ਜੀ।
ਸੋ ਉਸ ਪਰੰਪਰਾ ਤੋਂ ਇਹ ਡਾਂਸ ਨਿਕਲਿਆ।
ਹੂੰ
ਸੋ ਇੰਡੀਪੈਂਡੈਂਸ ਤੋਂ ਬਾਅਦ ਮੈਂ ਕਹਿੰਦੀ ਹਾਂ ਕਿ ਬਹੁਤ ਸਾਰੇ ਲੀਡਰਸ ਰਹੇ ਜਿਨ੍ਹਾਂ ਨੇ ਇਸ ਡਾਂਸ ਨੂੰ ਭਰਤਨਾਟਿਅਮ ਦਾ ਰੂਪ ਦਿੱਤਾ।
ਹੂੰ ਹੂੰ
ਭਾਰਤ ਤੋਂ ਇਹਦਾ ਭਾਵ, ਰਾਗ, ਤਾਲ ਤੋਂ ਭਰਤ ਨਾਲ ਵੀ ਜੋੜਿਆ ਤੇ ਭਾਵ, ਰਾਗ, ਤਾਲ ਤੇ ਭਰਤਨਾਟਿਅਮ ਮੀਨਸ ਡਾਂਸ।
ਠੀਕ। ਜੀ ਜੀ। ਅੱਛਾ। ਠੀਕ।
ਸੋ ਮਤਲਬ ਬਹੁਤ ਸਾਰੇ, ਮੈਨੂੰ ਲੱਗਦਾ ਕਿ ਉਹੀ ਗੱਲ ਹੈ, ਟਾਈਮ ਦੇ ਨਾਲ ਇਹ ਸਭ ਇਵੋਲਵ ਹੁੰਦੇ ਰਹੇ ਨੇ।
ਹੂੰ ਹੂੰ
ਸੋ ਬਹੁਤ ਲੋਕਾਂ ਨੂੰ ਘੱਟ ਜਾਣਕਾਰੀ ਹੋਏਗੀ, ਬਟ ਇਹ ਸਭ ਸਾਰਿਆਂ ਦੀ ਆਪਣੀ ਆਪਣੀ ਇੱਕ ਹਿਸਟਰੀ ਹੈ।
ਠੀਕ।
ਜੀ।
ਤੁਸੀਂ ਜਿਵੇਂ ਦੱਸਿਆ ਨਾ ਵੀ ਭਰਤਨਾਟਿਅਮ ਦਾ ਇਤਿਹਾਸ ਜ਼ਿਆਦਾ ਪੁਰਾਣਾ ਹੈ, ਹਨਾ? ਕੱਥਕ ਜਿਹੜਾ ਉਹ ਬਹੁਤ ਨਵਾਂ ਹੈ, 2-3 ਸਾਲ, 200-300 ਸਾਲ ਪੁਰਾਣਾ ਹੀ ਹੈ, ਹਨਾ?
ਜੀ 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 ਜੀ।
ਪਰ ਜਦੋਂ ਆਪਾਂ ਦੇਖਦੇ ਹਾਂ ਤਾਂ ਉਹ ਨਿਖੇੜਾ ਕਰਨਾ ਸਾਡੇ ਲਈ ਹਮੇਸ਼ਾ ਪੰਜਾਬੀਆਂ ਦੇ ਲਈ ਮੁਸ਼ਕਲ ਹੁੰਦਾ, ਪਰ ਸਾਊਥ ਇੰਡੀਆ ਦੇ ਵਿੱਚ ਇਹ ਨਾਟ ਪ੍ਰਥਾਵਾਂ ਜਿਹੜੀਆਂ ਕਾਫੀ ਮਕਬੂਲ ਮੰਨੀਆਂ ਜਾਂਦੀਆਂ ਹੁਣ ਵੀ, ਹਨਾ?
ਹਮ। ਬਿਲਕੁਲ ਬਿਲਕੁਲ, ਯੈਸ।
ਨਾਚ ਦਾ ਤੇ ਸੰਗੀਤ ਦਾ, ਇਹਨਾਂ ਦਾ ਬੜਾ ਮੈਨੂੰ ਲੱਗਦਾ ਨੇੜਲਾ ਸੰਬੰਧ ਹੁੰਦਾ ਹੈ, ਹਨਾ?
ਹਾਂਜੀ।
ਸੋ ਇਹ ਜਿਹੜਾ ਰਿਸ਼ਤਾ ਸੰਗੀਤ ਦਾ ਤੇ ਨਾਚ ਦਾ, ਇਹ ਇਸ ਸ਼ੈਲੀ ਦੇ ਵਿੱਚ ਕਿੱਦਾਂ ਨਿਭਦਾ?
ਮੈਂ ਜੇ ਆਪਾਂ ਗੱਲ ਕਰੀਏ, ਮੈਂ ਐਗਜ਼ਾਮਪਲ ਦੇ ਤੌਰ ਤੇ ਜਿਵੇਂ ਹਰ ਪੰਜਾਬੀ ਕਹਿੰਦਾ ਵੀ ਸਾਨੂੰ ਜਾਂ ਗਿੱਧਾ ਜਾਂ ਭੰਗੜਾ ਆਉਣਾ ਚਾਹੀਦਾ।
ਹੂੰ ਹੂੰ
ਸਾਊਥ ਦੇ ਵਿੱਚ ਇਹ ਸਭ ਤੋਂ ਅੱਛੀ ਮੈਨੂੰ ਪ੍ਰਥਾ ਹੁਣ ਤੱਕ ਲੱਗਦੀ ਹੈ ਕਿ ਬਹੁਤ ਅਰਲੀ ਚਾਈਲਡਹੁੱਡ ਤੋਂ, ਚਾਹੇ ਕੋਈ ਲੜਕਾ ਹੈ ਚਾਹੇ ਲੜਕੀ ਹੈ, ਉਹਨਾਂ ਦਾ ਇਹ ਮਕਸਦ ਹੁੰਦਾ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਡਾਂਸ ਦੀ ਵਿਧਾ ਨਾਲ ਜੋੜਿਆ ਜਾਵੇ।
ਹੂੰ ਠੀਕ।
ਸੋ ਮੋਸਟਲੀ ਤੁਸੀਂ ਦੇਖੋਗੇ ਭਰਤਨਾਟਿਅਮ ਡਾਂਸਰਸ, ਮੋਸਟਲੀ ਕਥਕਲੀ ਦਾ ਵੀ ਰੁਝਾਨ ਹੈਗਾ ਉੱਥੇ।
ਹੂੰ
ਬਹੁਤ ਸਾਰੀ ਜਿਹੜੀ ਟ੍ਰੈਡੀਸ਼ਨਲ ਸਾਊਥ ਇੰਡੀਅਨ ਫੈਮਿਲੀਜ਼ ਨੇ, ਉਹ ਛੋਟੇ ਹੁੰਦੇ ਤੋਂ ਹੀ ਬੱਚਿਆਂ ਨੂੰ ਉੱਥੇ ਪਾ ਦਿੰਦੇ ਆ।
ਠੀਕ। ਅੱਛਾ।
ਔਰ ਇੱਕ ਖਾਸ ਗੱਲ ਇਹ ਹੈ, ਤੁਸੀਂ ਇਹ ਦੇਖੋ ਕਿ ਕਥਕਲੀ ਜੋ ਆਪਾਂ ਇੱਕ ਵੱਡੀ ਜੀ ਅੰਬ੍ਰੇਲਾ ਟਾਈਪ ਪਾ ਕੇ ਔਰ ਬਹੁਤ ਵੱਡਾ ਮੁਕਟ ਹੁੰਦਾ ਉਹਨਾਂ ਦੇ ਸਿਰ ਤੇ, ਉਸ ਵਿਧਾ ਨੂੰ ਦੇਖੋ, ਤੁਸੀਂ ਜੇ ਸਿੱਖਣਾ ਆ, ਤੁਹਾਡੀ ਪਾਰਟਿਕੂਲਰ ਏਜ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਜਿਵੇਂ ਮੈਂ ਅੱਜ ਜਾ ਕੇ ਉੱਥੇ ਕਹਿ ਦਾਂ ਵੀ ਮੈਂ ਸਿੱਖਣਾ, ਉਹ ਮੈਨੂੰ ਮਨਾ ਕਰ ਦੇਣਗੇ।
ਅੱਛਾ ਜੀ।
ਬਿਲਕੁਲ।
ਹੂੰ
ਉਹਨਾਂ ਨੂੰ ਲੱਗਦਾ ਕਿ ਇਹ ਇੱਕ ਐਸੀ ਵਿੱਦਿਆ ਹੈ ਜਿਹਦਾ ਇੱਕ ਪ੍ਰੋਪਰ, ਜਿਵੇਂ ਕਹਿ ਲਓ, ਬਾਡੀ ਸਟਰਕਚਰ, ਏਜ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੂਰੀ ਤਰ੍ਹਾਂ ਉਸ ਸ਼ੈਲੀ ਦੇ ਵਿੱਚ ਆਪਣੇ ਆਪ ਨੂੰ ਢਾਲ ਸਕੇ।
ਹੂੰ ਹੂੰ ਜੀ।
ਸੋ ਕੁਝ ਐਸੇ ਰੂਲਸ ਨੇ, ਹਨਾ, ਜਿਹੜੇ ਅੱਜ ਤੱਕ ਕਾਇਮ ਨੇ ਔਰ ਸ਼ਾਇਦ ਇਹ ਬਰਕਰਾਰ ਚੱਲ ਰਿਹਾ, ਕਿਉਂਕਿ ਆਪਾਂ ਜਿਵੇਂ ਕਹਿ ਦਿੰਦੇ ਆ ਵੀ ਭੰਗੜਾ ਤਾਂ ਕੋਈ ਵੀ ਕਰ ਸਕਦਾ ਹੈ ਇੱਦਾਂ, ਮਤਲਬ ਠੀਕ ਹੈ, ਹਰ ਇੱਕ ਦਾ ਆਪਣਾ ਡਿਸਿਪਲਿਨ ਜ਼ਰੂਰ ਹੈ ਔਰ ਉਹ ਲੋਕ ਨਾਚ ਵੀ ਆ ਜਾਂਦਾ ਹੈ।
ਹੂੰ ਹੂੰ ਠੀਕ ਠੀਕ। ਹੂੰ
ਸੋ ਇਹ ਵੀ ਬਹੁਤ ਵੱਡਾ ਫਰਕ ਹੈ।
ਜੀ ਜੀ ਜੀ
ਹੁਣ ਤੁਸੀਂ ਗੱਲ ਕੀਤੀ ਕਿ ਮਿਊਜ਼ਿਕ ਤੇ ਡਾਂਸ ਦਾ, ਹਨਾ?
ਜੀ।
ਦੇਖੋ, ਜਿਵੇਂ ਇਹ ਵੀ ਇੱਕ ਐਗਜ਼ਾਮਪਲ ਹੈ ਵੀ ਦਿਲ ਤੇ ਸਾਹ
ਹੂੰ
ਇਕੱਠੇ ਹੀ ਚੱਲ ਸਕਦੇ ਆ।
ਜੀ।
ਐ ਨਹੀਂ ਹੋ ਸਕਦਾ ਵੀ ਸਾਹ ਚੱਲਣਗੇ ਤੇ ਧੜਕਣ ਨਹੀਂ ਚੱਲੇਗੀ।
ਹੂੰ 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 ਠੀਕ।
ਸੋ ਇਹ ਇਕੱਠਾ ਹੀ ਹੈ, ਇਹਨਾਂ ਦਾ ਮੇਲ ਜੋਲ ਹੈ।
ਹੂੰ
ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਕਿ ਡਾਂਸ ਵਿੱਚ ਚਾਹੇ ਤੁਸੀਂ ਕੋਈ ਵੀ ਆ, ਹੁਣ ਆਪਾਂ ਕਿਸੇ ਵੀ ਸ਼ੈਲੀ ਦਾ ਡਾਂਸ ਦੇਖ ਲਈਏ, ਆਪਾਂ ਫੋਰਨ ਦਾ ਵੀ ਜੇ ਦੇਖ ਲਈਏ, ਇੱਕ ਮਿਊਜ਼ਿਕ ਐਜ਼ ਅ ਸਪੋਰਟ ਚਾਹੀਦਾ ਹੀ ਹੈ।
ਹੂੰ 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 ਹੂੰ
ਨੋ ਮੈਟਰ ਵਾਟ ਉਹ ਕਿਵੇਂ ਦਾ ਹੈ, ਕੋਈ ਸਲੋ ਵੀ ਹੋ ਸਕਦਾ ਹੈ, ਕਈ ਸਿਰਫ ਪਿਆਨੋ ਤੇ ਕਰ ਸਕਦੇ ਨੇ, ਉਹਦੇ ਨਾਲ ਦੋ ਚੀਜ਼ਾਂ ਮੈਨੂੰ ਲੱਗਦਾ ਕਿ ਸਪੋਰਟ ਮਿਲਦੀ ਹੈ।
ਜੀ। ਹੂੰ ਹੂੰ ਹੂੰ
ਇੱਕ ਤਾਂ ਹੁੰਦਾ ਹੈ ਕਿ ਤੁਹਾਨੂੰ ਮਿਊਜ਼ੀਕਲ ਸਪੋਰਟ ਜਿਹੜਾ ਤੁਹਾਡਾ ਮੂਡ ਡਿਸਾਈਡ ਕਰਦੀ ਹੈ।
ਜੀ। ਹੂੰ। ਜੀ।
ਜਿਵੇਂ ਆਪਾਂ ਕੋਈ ਖੁਸ਼ੀ ਵਾਲਾ ਕਰੀਏ ਤਾਂ ਆਬਵੀਅਸਲੀ ਇੱਕ ਹੈਪੀ ਡਾਂਸ ਹੋ ਜਾਏਗਾ, ਤੇ ਉਹੀ ਜੇ ਸਾਰੰਗੀ ਇੱਕ ਬਹੁਤ ਸੈਡ ਮੂਡ 'ਚ ਵਜਾਈ ਜਾਏ, ਉਹਦਾ ਇੱਕ ਅਲੱਗ ਮਾਹੌਲ ਹੋਏਗਾ।
ਹੂੰ। ਹੂੰ। ਬਿਲਕੁਲ। ਹੂੰ। ਜੀ।
ਦੂਜਾ ਰਿਦਮ।
ਹੂੰ।
ਰਿਦਮ ਤਾਂ ਕਿਉਂਕਿ ਜੋ ਸਾਡੇ ਫੁੱਟ ਸਟੈਪਿੰਗ ਹੈ, ਉਹ ਇੱਕ ਪਾਰਟਿਕੂਲਰ ਰਿਦਮ ਮੰਗਦਾ ਹੈ ਤਾਂ ਕਿ ਉਹ ਅਗਲੇ ਚੀਜ਼, ਮਤਲਬ ਜੋ ਸਾਹਮਣੇ ਬੈਠਾ ਉਹਨੂੰ ਸਮਝ ਆ ਸਕੇ।
ਹੂੰ, ਹੂੰ। ਹੂੰ।
ਇਹਦੀ ਸਭ ਤੋਂ ਵੱਡੀ ਐਗਜ਼ਾਮਪਲ ਮੈਂ ਕਦੀ ਕਦੀ ਕੱਥਕ ਨੂੰ ਟੈਪ ਡਾਂਸ ਨਾਲ ਵੀ ਜੋੜਦੀ ਹਾਂ।
ਠੀਕ।
ਬੇਸਿਕਲੀ ਟੈਪ ਡਾਂਸ ਕੀ ਹੈ? ਪੈਰਾਂ ਦੀ ਮੂਵਮੈਂਟ ਨਾਲ ਇੱਕ ਪਾਰਟਿਕੂਲਰ ਮਿਊਜ਼ਿਕ ਜਾਂ ਪਾਰਟਿਕੂਲਰ ਪੀਸਿਸ ਆਪਾਂ ਉਹ ਪ੍ਰੋਡਿਊਸ ਕਰਦੇ।
ਹੂੰ, ਹੂੰ। ਜੀ।
Same goes with the Kathak.
ਹੂੰ।
ਸਾਡੇ ਕੋਲ ਐਂਕਲੇਟਸ ਦਾ ਸਹਾਰਾ, ਜਿਹਨੂੰ ਅਸੀਂ ਘੁੰਗਰੂ ਕਹਿੰਦੇ ਆ, ਉਹਨਾਂ ਦਾ ਸਹਾਰਾ, ਉਹਦੇ ਨਾਲ ਉਹ ਵੌਇਸ ਮਿੱਠੀ ਹੋ ਜਾਂਦੀ ਹੈ, ਠੀਕ ਹੈ ਨਾ?
ਜੀ। ਜੀ।
ਉਹ ਚਾਹੇ ਬੂਟ ਪਾ ਕੇ ਕਰਦੇ ਨੇ, ਬਟ ਆਪਾਂ ਨੰਗੇ ਪੈਰੀਂ ਘੁੰਗਰੂ ਬੰਨ੍ਹ ਕੇ ਆਪਾਂ ਉਸ ਚੀਜ਼ ਨੂੰ ਤਬਲੇ ਨਾਲ ਰਲਾਉਣ ਦੀ ਕੋਸ਼ਿਸ਼, ਹਨਾ, ਮਿਊਜ਼ਿਕ ਨਾਲ ਰਲਾਉਣ ਦੀ ਕੋਸ਼ਿਸ਼, ਤਾਂ ਕਿ ਉਹ ਬਣ ਕੇ ਇੱਕ ਸਾਊਂਡ ਆਏ ਔਰ ਸਭ ਦੇ ਅੱਗੇ ਜਾ ਕੇ ਪੇਸ਼ ਹੋਏ।
ਹੂੰ। ਹੂੰ। ਜੀ। ਬਿਲਕੁਲ। ਹੂੰ। ਹੂੰ। ਤੇ ਅੱਜ ਨ੍ਰਿਤ ਕਲਾ ਜਿਹੜੀ ਹੈ, ਸ਼ਾਸਤਰੀ ਨ੍ਰਿਤ ਕਲਾ ਨਾ, ਉਹਦੇ ਬਾਰੇ ਗੱਲ ਕਰਨ ਦਾ ਮਕਸਦ ਸਾਡਾ ਦੋਸਤੋ ਇਹੀ ਹੈ ਕਿ ਇਹਦੇ ਬਾਰੇ ਅਸੀਂ ਹੋਰ ਜਾਣ ਸਕੀਏ।
ਹਾਂ, ਬਿਲਕੁਲ
ਤੁਸੀਂ ਗੱਲਬਾਤ ਦੌਰਾਨ ਮੂਡ ਦੀ ਗੱਲ ਕੀਤੀ, ਆਪਾਂ ਆਪਣੇ ਨਾਚਾਂ ਦੀ ਗੱਲ ਕਰੀਏ, ਜਿਹੜੇ ਪੰਜਾਬੀ ਲੋਕ ਨਾਚ ਨੇ, ਉਹਨਾਂ ਦੇ ਵਿੱਚ ਅਸਲ ਦੇ ਵਿੱਚ ਨੱਚਣ ਦਾ ਜਿਹੜਾ ਮੂਡ ਹੈ ਉਹ ਬਣਦਾ ਹੀ ਤਾਂ ਆ ਜੇ ਮਿਊਜ਼ਿਕ, ਸੰਗੀਤ ਜਿਹੜਾ ਖੁਸ਼ੀ ਵਾਲਾ ਹੈ, ਹਨਾ।
ਜੀ। ਬਿਲਕੁਲ, ਯੈਸ।
ਪਰ ਜਦੋਂ ਅਸੀਂ ਸ਼ਾਸਤਰੀ ਨ੍ਰਿਤ ਕਲਾ ਦਾ ਜ਼ਿਕਰ ਕਰਦੇ ਹਾਂ ਤਾਂ ਉੱਥੇ ਮੈਨੂੰ ਲੱਗਦਾ ਕਿ ਹਰ ਤਰ੍ਹਾਂ ਦੇ ਮੂਡ ਨੂੰ ਇਸ ਨ੍ਰਿਤ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ, ਹਨਾ।
ਹਾਂਜੀ ਹਾਂਜੀ, ਇਹੀ ਮੈਂ ਜਿਵੇਂ ਪਹਿਲਾਂ ਵੀ ਕਿਹਾ, ਇਹ ਆਲਰੇਡੀ ਸਾਡੇ ਸ਼ਾਸਤਰ 'ਚ ਲਿਖਿਆ ਹੋਇਆ, ਨਾਟਯ ਸ਼ਾਸਤਰ।
ਮੁਦਰਾਵਾਂ ਜਿਹੜੀਆਂ, ਹਾਂ।
ਇਸ ਚੀਜ਼ ਨੂੰ ਅਸੀਂ ਕਹਿੰਦੇ ਹਾਂ ਨੌ ਰਸ,
ਅੱਛਾ ਜੀ।
ਕਿ ਸੰਗੀਤ 'ਚ ਵੀ ਨੇ, ਡਾਂਸ 'ਚ ਵੀ ਨੇ, ਕਿ ਨੌ ਮੂਡਸ ਨੇ ਐਸੇ ਬੰਦੇ ਦੇ ਜਿਨ੍ਹਾਂ ਦੇ ਅਕੋਰਡਿੰਗ ਉਹ ਡਿਫਰੈਂਟ ਐਕਟੀਵਿਟੀਜ਼ ਕਰਦਾ ਹੈ, ਔਰ ਡਿਫਰੈਂਟ ਐਕਟੀਵਿਟੀਜ਼ ਉਹਦੇ ਜੇ ਅਗਰ ਸਾਹਮਣੇ ਨੇ ਤੇ ਅਸੀਂ ਉਸ ਚੀਜ਼ ਨੂੰ ਇੱਕ ਪਾਰਟਿਕੂਲਰ ਮੂਡ ਦੇ ਦਿੰਦੇ।
ਸੰਗੀਤ 'ਚ ਵੀ ਉਹ ਨੌਰਸ ਹੈ। ਹੂੰ। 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 ਹੂੰ, ਹੂੰ। ਹੂੰ।
ਮੰਨ ਲਓ ਹੁਣ ਕੋਈ ਸਰਪ੍ਰਾਈਜ਼ਿੰਗ ਗੱਲ ਹੋਈ ਤੇ ਆਪਾਂ ਆਮ ਜ਼ਿੰਦਗੀ ਦੇ ਵਿੱਚ ਉਹਨੂੰ ਸਰਪ੍ਰਾਈਜ਼ ਹੋ ਕੇ ਦੇਖਾਂਗੇ, ਬਟ ਉਹਨੂੰ ਟੈਕਨੀਕਲ ਲੈਂਗੁਏਜ ਦੇਖਿਆ ਜਾਏ, ਉਹ ਅਦਭੁਤ ਰਸ ਹੈ, ਹਨਾ?
ਜੀ। ਹੂੰ। ਜੀ। ਹੂੰ।
ਸੋ ਸ਼ਿੰਗਾਰ ਰਸ ਹੈ।
ਹੂੰ।
ਰੋਜ਼ ਆਪਾਂ ਸਾਰੇ ਬੰਦੇ, ਮੈਂ ਕਹਿੰਦੀ ਚਾਹੇ ਨੋ ਮੈਟਰ ਪੰਜਾਬੀ ਹੈ ਕਿ ਨਹੀਂ ਹੈ ਕੋਈ, ਆਪਾਂ ਇੱਕ ਡੇਲੀ ਲਾਈਫ ਐਕਟੀਵਿਟੀ ਕਰਦੇ ਹਾਂ, ਤਿਆਰ ਹੋਣਾ,
ਹੂੰ, ਹੂੰ। ਤਿਆਰ ਹੋਣਾ, ਹਾਂ। ਜੀ।
ਬਟ ਟੈਕਨੀਕਲ ਭਾਸ਼ਾ ਜਾਂ ਕਿਤਾਬੀ ਭਾਸ਼ਾ 'ਚ ਸ਼ਿੰਗਾਰ ਇੱਕ ਰਸ ਹੈ, ਹੈ ਨਾ?
ਸ਼ਿੰਗਾਰ, ਹਾਂ। ਹਾਂ।
ਠੀਕ ਹੈ, ਆਪਾਂ ਮਤਲਬ ਇਹ ਹੁੰਦਾ ਵੀ ਉਹਦਾ ਅੱਗੇ ਵੈਰਾਈਟੀਜ਼ ਹੋ ਸਕਦੀਆਂ, ਕੌਣ ਕਿਸ ਸਮੇਂ ਲਈ ਤਿਆਰ ਹੋ ਰਿਹਾ ਜਾਂ ਕੌਣ ਕਿਸ ਐਕਟੀਵਿਟੀ ਲਈ ਤਿਆਰ ਹੋ ਰਿਹਾ, ਬਟ ਉਹੀ ਗੱਲ ਹੈ ਆਮ ਜ਼ਿੰਦਗੀ ਦੇ ਵਿੱਚ।
ਹੂੰ, ਹੂੰ।
ਹੁਣ ਜਿਵੇਂ ਆਪਾਂ ਇਹੀ ਗੱਲਾਂ ਕਰ ਰਹੇ ਹਾਂ, ਇਹੀ ਚੀਜ਼ ਮੈਂ ਜੇ ਡਾਂਸ ਦੇ ਵਿੱਚ, ਕੱਥਕ ਦੇ ਵਿੱਚ ਲੈ ਆਉਂਗੀ, ਠੀਕ ਹੈ, ਉਹਦਾ ਮੂਡ ਬਦਲ ਜਾਏਗਾ, ਉਹਦਾ ਫਾਰਮੇਸ਼ਨ ਬਦਲ ਜਾਏਗੀ, ਬਟ ਮੈਂ ਆਪਣਾ ਗੱਲ ਤਾਂ ਮੈਂ ਉਦੋਂ ਵੀ ਕਹਿ ਸਕਦੀ ਹਾਂ, ਡਿਪੈਂਡਿੰਗ ਔਨ ਕਿ ਮੈਂ ਕਿਸ ਤਰੀਕੇ ਨਾਲ ਉਸ ਨੂੰ ਫੋਲੋ ਕਰ ਰਹੀ ਹਾਂ।
ਜੀ। ਹੂੰ, ਹੂੰ। ਹੂੰ, ਜੀ। ਠੀਕ।
ਸੋ ਮੂਡਸ ਦਾ ਇਹੀ ਹੁੰਦਾ। ਹੁਣ ਜਿਵੇਂ ਮੰਨ ਲਓ ਕਿ ਜਿਵੇਂ ਕੋਈ ਰਿਸਾਈਟਲ ਹੈ ਕੱਥਕ ਦਾ, ਹਨਾ, ਜਾਂ ਕੋਈ ਵੀ ਹੈ,
ਜੀ। ਹੂੰ।
ਸੋ ਉਹਦੇ ਵਿੱਚ ਕੀ ਹੈ, ਹੁਣ ਮੰਨ ਲਓ ਕ੍ਰਿਸ਼ਨਾ ਹੈ ਸਾਡੇ, ਹਨਾ, ਲਾਰਡ ਕ੍ਰਿਸ਼ਨਾ, ਜਿਨ੍ਹਾਂ ਨੂੰ kathak ਦੇ ਵਿੱਚ ਬਹੁਤ ਦਿਖਾਇਆ ਜਾਂਦਾ ਹੈ।
ਜੀ ਜੀ। ਹੂੰ ਹੂੰ
ਹੁਣ ਉਹ ਚੁਲਬੁਲਾ ਇੱਕਪਨ, ਹਨਾ, ਇੱਕ ਛੋਟੇ ਬੱਚੇ ਦਾ ਵੀ ਨਾਦਾਨੀ ਵੀ ਦਿਖਾਉਣੀ ਹੈ।
ਹੂੰ ਜੀ। ਹੂੰ ਹੂੰ ਜੀ।
ਡਾਂਸਰ ਇੱਕੋ ਹੀ ਹੈ, ਮੈਚਿਓਰ, ਰਾਈਟ?
ਹੂੰ।
ਉਹਨੇ ਆਪਣੇ ਆਪ ਨੂੰ ਮਤਲਬ ਮੂਡ ਵਾਈਜ਼ ਪਹਿਲਾਂ ਤਾਂ ਉਹਨੇ ਆਪਣੇ ਆਪ ਨੂੰ ਛੋਟਾ ਬੱਚਾ ਦਿਖਾਉਣਾ ਹੈ, ਫਿਰ ਉਹਨੇ ਉਹ ਵੀ ਦਿਖਾਉਣਾ ਜੋ ਕਾਲੀਆ ਦਮਨ ਦੇ ਉੱਤੇ ਜਿਨ੍ਹਾਂ ਨੇ ਪੈਰ ਰੱਖ ਕੇ ਨਾਚ ਕੀਤਾ, ਹਨਾ।
ਬੱਚਾ ਵੀ ਬਣਾ ਲੈਣਾ। ਹੂੰ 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 ਜੀ।
ਸੋ ਮੈਚਿਓਰਿਟੀ ਲੈਵਲ ਬਦਲ ਸਕਦਾ ਹੈ, ਬਾਡੀ ਲੈਂਗੁਏਜ ਬਦਲੇਗੀ।
ਹਾਂ।
It only, ਮਤਲਬ ਇਹ ਸਾਰਾ ਕੁਝ ਜਦ ਤੁਸੀਂ ਇਸ ਵਿਧਾ ਦੇ ਵਿੱਚ ਪੈਂਦੇ ਹੋ ਐਂਡ you practice, ਹਨਾ, ਉਦੋਂ ਇਹ ਸਭ ਕੁਝ ਮੂਡ ਚੇਂਜ, ਸਭ ਕੁਝ ਇਹ ਤੁਹਾਡੇ ਨਾਲ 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 ਆਉਂਦਾ ਹੈ।
ਜੀ। ਹੂੰ ਜੀ। ਅੱਛਾ ਅਰਸ਼ਦੀਪ, ਹੁਣ ਥੋੜਾ ਜਿਹਾ ਨਿੱਜੀ ਸਵਾਲ।
ਜੀ।
ਤੁਸੀਂ ਪੰਜਾਬਣ ਹੋ, ਅਰਸ਼ਦੀਪ ਕੌਰ, ਹਨਾ?
ਹਾਂਜੀ।
ਤੇ ਇਸ ਪਰੰਪਰਾ ਨੂੰ ਤੁਸੀਂ ਅਡਾਪਟ ਕੀਤਾ, ਜਦੋਂ ਚੁਣਿਆ, ਆਪਣੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾ ਵਿਰੋਧ ਹੀ ਉਦੋਂ ਹੁੰਦਾ ਹੁੰਦਾ ਜਦੋਂ ਬੱਚੇ ਨੇ ਸਬਜੈਕਟ ਚੁਣਨਾ ਕੋਈ, ਹਨਾ?
ਬਿਲਕੁਲ ਬਿਲਕੁਲ।
ਸਬਜੈਕਟ ਚੁਣਨ ਵੇਲੇ ਆਪਣੇ ਪੇਰੈਂਟਸ ਦਾ ਜ਼ਿਆਦਾ ਜ਼ੋਰ ਤਾਂ ਇਹੀ ਹੁੰਦਾ ਵੀ ਮੈਡੀਕਲ ਲਾਈਨ 'ਚ ਜਾਵੇ, ਟੀਚਿੰਗ ਲਾਈਨ 'ਚ ਜਾਵੇ, ਜਾਂ ਆਪਣੇ ਇੰਜੀਨੀਅਰਿੰਗ ਦੇ ਵਿੱਚ ਮੁੰਡਿਆਂ ਦੇ ਲਈ ਜ਼ਿਆਦਾ ਸੋਚਿਆ ਜਾਂਦਾ।
ਬਿਲਕੁਲ ਬਿਲਕੁਲ, ਯੈਸ।
ਪਰ ਜਦੋਂ ਡਾਂਸ ਜਾਂ ਮਿਊਜ਼ਿਕ ਦੀ ਗੱਲ ਆਉਂਦੀ ਹੈ, ਖਾਸ ਤੌਰ ਤੇ ਕੁੜੀਆਂ ਦੇ ਲਈ, ਹਨਾ, ਉਦੋਂ ਵਿਰੋਧ ਬੜਾ ਵੱਡਾ ਹੁੰਦਾ ਵੀ ਆਹ ਨੱਚਣ ਗਾਉਣ ਵਾਲੇ ਕੰਮ ਥੋੜ੍ਹਾ ਕਰਨੇ ਆਪਾਂ।
ਬਿਲਕੁਲ ਜੀ। ਹਮ।
ਜਦੋਂ ਤੁਸੀਂ ਇਸ ਵਿਸ਼ੇ ਨੂੰ ਚੁਣਿਆ, ਕਿੱਦਾਂ ਦਾ ਸੀ ਮਾਹੌਲ ਘਰ ਦਾ, ਬਾਹਰ ਦਾ?
ਹਾਂਜੀ। ਘਰ ਤਾਂ ਜੀ ਮੇਰਾ ਹਮੇਸ਼ਾ ਸਪੋਰਟਿਵ ਹੀ ਰਿਹਾ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਐਕਚੁਅਲੀ ਮੈਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਜੇ ਆਪਾਂ ਪੇਰੈਂਟਸ ਦੀ ਗੱਲ ਕਰੀਏ, ਸਪੈਸ਼ਲੀ ਪੰਜਾਬ ਦੇ ਪੇਰੈਂਟਸ ਦੀ, ਕਿਉਂਕਿ ਉਹਨਾਂ ਕੋਲ ਨੌਲੇਜ ਨਹੀਂ ਹੈ ਇਸ ਚੀਜ਼ ਦੀ, ਇਸ ਦੇ ਫਿਊਚਰ ਦੀ, ਇਸ ਦੇ ਕਰੀਅਰ ਆਪਸ਼ਨਸ ਦੀ, ਤਾਂ ਜ਼ਾਹਿਰ ਜਿਹੀ ਗੱਲ ਹੈ ਉਹ ਜ਼ਰੂਰ ਆਪਣੇ ਬੱਚੇ ਲਈ ਡਰਨਗੇ ਔਰ ਉਹਨੂੰ ਮਨਾ ਹੀ ਕਰਨਗੇ, ਕਿਉਂਕਿ ਹਰ ਇੱਕ ਨੂੰ ਲੱਗਦਾ ਕਿ ਮੇਰੇ ਬੱਚੇ ਦਾ ਬ੍ਰਾਈਟ ਫਿਊਚਰ ਔਰ ਇਨਕਮਿੰਗ ਫੈਸਿਲਿਟੀ ਉਹਦੇ ਕੋਲ ਹੋਣੀ ਚਾਹੀਦੀ ਹੈ।
ਜੀ। ਹੂੰ ਜੀ। ਹੂੰ ਜੀ ਜੀ। ਹੂੰ ਹੂੰ ਜੀ।
ਹੁਣ ਇਹੀ ਚੀਜ਼ ਜੇ ਤੁਸੀਂ ਸਾਊਥ ਦੇ ਵਿੱਚ ਜਾਓ, ਫੈਮਲੀਜ਼ ਉਹ ਕਹਿਣਗੀਆਂ ਵੀ ਕੀ ਕਰਨੀ ਹੈ engineering, go for dance, why not?
ਹੂੰ ਹੂੰ। ਮੈਨੂੰ ਇਹ ਬੜੀ ਦਿਲਚਸਪ ਲੱਗੀ ਗੱਲ, ਹਨਾ ਅਰਸ਼, ਤੁਸੀਂ ਕਿਹਾ ਵੀ ਉਹ ਛੋਟੇ-ਛੋਟੇ ਬੱਚਿਆਂ ਨੂੰ ਇਸ ਵਿਧਾ ਦੇ ਵਿੱਚ ਤਿਆਰ ਕਰਦੇ ਆ, ਹਨਾ?
ਜੀ ਜੀ ਜੀ।
ਤੇ ਜਦੋਂ ਅਸੀਂ ਆਪਣੇ ਪਰਿਵਾਰਾਂ 'ਚ ਗੱਲ ਕਰੀਏ ਤਾਂ ਸਾਡੇ ਪਰਿਵਾਰਾਂ ਦੇ ਵਿੱਚ ਗਿੱਧਾ ਜਾਂ ਭੰਗੜਾ ਉਹ ਵੀ ਹੁੰਦਾ ਕਿ ਵਿਆਹਾਂ ਦੇ ਮੌਕਿਆਂ ਦੇ ਉੱਤੇ ਘਰਾਂ ਦੇ ਵਿੱਚ ਪੈਂਦਾ, ਪਰ ਜੇ ਕਿਸੇ ਨੇ ਐਜ਼ ਅ ਪ੍ਰੋਫੈਸ਼ਨ ਉਹਨੂੰ ਅਡਾਪਟ ਕਰਨਾ ਤਾਂ ਅਜੇ ਵੀ ਵਿਰੋਧ ਕਈ ਵਾਰ ਹੋ ਜਾਂਦਾ ਆਪਣੇ ਸੱਭਿਆਚਾਰ ਦੇ ਵਿੱਚ, ਹਨਾ?
ਬਿਲਕੁਲ ਬਿਲਕੁਲ। ਹਮ। ਬਿਲਕੁਲ ਬਿਲਕੁਲ। ਹਾਂ, ਬਿਲਕੁਲ। ਉਹੀ ਗੱਲ, ਇਹ ਸਭ ਦੀਆਂ ਆਪਣੀਆਂ ਕਲਚਰਲ ਬਿਲੀਫਸ ਨੇ।
ਹਾਂ। ਹੂੰ ਹੂੰ
ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਮੇਰੇ ਕੁਝ ਦੋਸਤ ਵੀ ਨੇ ਸਾਊਥ ਤੋਂ, ਉਹ ਮੈਨੂੰ ਦੱਸਦੇ ਹੁੰਦੇ ਆ ਕਿ ਈਵਨ ਜਦ ਇੱਕ ਕੁੜੀ ਵਿਆਹੀ ਜਾਂਦੀ ਹੈ, ਉਹ ਇਹ ਨਹੀਂ ਪੁੱਛਦੇ ਵੀ ਇਹ ਡਾਟਰ ਦੀ ਜੌਬ ਕੀ ਹੈ, ਉਹ ਇਹ ਜ਼ਰੂਰ ਪੁੱਛਦੇ ਆ ਕਿ ਇਹ ਕਲਾ ਕਿਹੜੀ ਸਿੱਖੀ ਹੈ, ਕੀ ਇਹਨਾਂ ਨੂੰ ਹਿੰਦੁਸਤਾਨੀ ਜਾਂ ਕਰਨਾਟਕ ਕਲਾਸੀਕਲ ਆਉਂਦਾ ਹੈ?
ਜੀ। ਹੂੰ ਹੂੰ। ਅੱਛਾ। ਕਿਆ ਬਾਤ ਹੈ।
ਦੇਖੋ, ਮਤਲਬ ਆਪਣੇ ਕਲਚਰਸ ਦੇ ਵਿੱਚ ਬਹੁਤ, ਚਲੋ ਹਰ ਇੱਕ ਕਲਚਰ 'ਚ ਫਰਕ ਹੁੰਦਾ, ਬਟ ਮੈਂ ਇਹ ਗੱਲ ਕਰਦੀ ਕਿ ਉਹਨਾਂ ਨੇ ਬਹੁਤ ਇੰਪੋਰਟੈਂਸ ਔਰ ਇਸ ਚੀਜ਼ ਨੂੰ ਬਹੁਤ ਪਿਓਰ ਰੱਖਿਆ ਹੋਇਆ।
ਹੂੰ ਜੀ। ਹੂੰ ਹੂੰ
ਉਹਨਾਂ ਨੂੰ ਲੱਗਦਾ ਕਿ ਜੋ ਇਨਸਾਨ ਇਸ ਵਿਧਾ ਨਾਲ ਜੁੜਿਆ ਹੈ, ਚਾਹੇ ਕਿਸੇ ਵੀ ਰੂਪ ਦੇ ਵਿੱਚ ਜੁੜਿਆ, ਉਹ ਕਾਇਮ ਹੈ, ਉਹ ਮੁਕੰਮਲ ਹੈ।
ਹੂੰ ਹੂੰ ਹੂੰ। ਸੋ ਕਲਾ ਦੀ ਕਦਰ ਹੈ ਇੱਥੇ।
ਬਹੁਤ।
ਜੀ।
ਔਰ ਉਹ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਲੱਗਦਾ ਵੀ ਮਤਲਬ ਕੋਈ ਇਹਦੇ ਪਿੱਛੇ ਕੋਈ ਮੋਟਿਵ ਹੈ, ਨਹੀਂ, ਉਹਨਾਂ ਦਾ ਸਿਰਫ ਇੰਨਾ ਹੀ ਪਰਪਸ ਹੈ ਕਿ ਜਿਵੇਂ ਆਪਣੇ ਪੰਜਾਬੀ ਕਹਿੰਦੇ ਵੀ ਸਾਨੂੰ ਆਪਣੇ ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜਨਾ, ਤਾਂ ਉਹਨੂੰ ਗਿੱਧੇ 'ਚ ਪਾ ਦਿਓ, ਚਲੋ ਭੰਗੜੇ 'ਚ ਪਾ ਦਿਓ।
ਹੂੰ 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 ਹੂੰ। ਜੀ।
ਸੇਮ ਕਲਚਰ, ਸੇਮ ਕਨਸੈਪਟ ਉਹਨਾਂ ਦਾ, ਬਟ ਉਹ ਇਹ ਨਹੀਂ ਹੈਗਾ ਕਿ ਉਹ ਬਚਪਨ ਤੱਕ ਉਹਨਾਂ ਨੇ ਛੱਡਤਾ।
ਹੂੰ ਹੂੰ ਹੂੰ।
ਉਹਨਾਂ ਦੀ ਇਹ ਕੋਸ਼ਿਸ਼ ਰਹਿੰਦੀ ਕਿ ਤਾਂ ਉਮਰ ਵੀ ਉਹ ਜਦ ਤੱਕ ਠੀਕ ਹੈ ਵੀ ਨਿਭਾਉਣ ਤੇ ਉਹ ਲੰਬਾ ਜਾਵੇ, ਇਹ ਨਹੀਂ ਵੀ ਉਹ ਹੌਬੀ ਬਣੇ ਬਸ, ਇਹ ਉਹਦਾ ਰੂਟੀਨ ਬਣ ਜੇ, ਇੱਕ ਪਾਰਟ ਬਣ ਜੇ ਉਹਦੀ ਲਾਈਫ ਦਾ।
ਨਿਭਾਉਂਦੇ ਆ ਉਹਨੂੰ। ਹੂੰ। ਠੀਕ ਠੀਕ ਠੀਕ।
ਸੋ ਮੈਨੂੰ ਤਾਂ ਲੱਗਦਾ ਕਿ ਮੈਂ ਖੁਸ਼ਕਿਸਮਤ ਰਹੀ ਕਿਉਂਕਿ ਇੰਨਾ ਕੋਈ ਮੈਂ ਆਪੋਜੀਸ਼ਨ ਫੇਸ ਨਹੀਂ ਕੀਤਾ।
ਹੂੰ ਹੂੰ
ਤੇ ਬਟ ਮੈਂ ਅੱਜ ਕੱਲ੍ਹ ਜਿਵੇਂ ਬੱਚਿਆਂ ਨੂੰ, ਜਿਵੇਂ ਤੁਸੀਂ ਦੱਸਿਆ ਕਿ ਮੈਂ ਪੜ੍ਹਾ ਵੀ ਰਹੀ ਹਾਂ, ਬੱਚੇ ਕਈ ਵਾਰ ਦੱਸਦੇ ਨੇ ਵੀ ਸਾਡੇ ਪੇਰੈਂਟਸ ਗੁੱਸੇ ਹੋ ਜਾਂਦੇ ਨੇ ਵੀ ਤੁਸੀਂ ਕਿਉਂ ਇਹ ਸਬਜੈਕਟ ਲਿਆ, ਇਹ ਉਹ ਲਿਆ।
ਹੂੰ।
ਸੋ I think ਦੋਵੇਂ ਪਾਰਟਸ ਇੱਕ ਦੂਜੇ ਨਾਲ ਠੀਕ ਹੈ, ਮੈਨੂੰ ਲੱਗਦਾ ਵੀ ਉਹਨਾਂ ਦੀ ਵੀ ਫਿਕਰ ਜਾਇਜ਼ ਹੈ ਕਿਉਂਕਿ ਉਹਨਾਂ ਨੂੰ ਨੌਲੇਜ ਨਹੀਂ ਹੈ।
ਠੀਕ।
ਬਟ ਮੈਨੂੰ ਇੱਥੇ ਲੱਗਦਾ ਕਿ ਬੱਚਿਆਂ ਦਾ ਉੱਥੇ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਹ ਇੰਨਾ ਕਿ ਇਸ ਚੀਜ਼ ਦੇ ਵਿੱਚ ਆਉਣ, ਐਕਸੈਲ ਕਰਨ ਕਿ ਉਹਨਾਂ ਦੇ ਪੇਰੈਂਟਸ ਇਸ ਚੀਜ਼ ਨੂੰ ਆਪੇ ਹੀ ਐਕਸੈਪਟ ਕਰਨ ਕਿ ਓਕੇ ਚਲੋ, ਕਿਉਂਕਿ ਇਸ ਚੀਜ਼ ਦੇ ਵਿੱਚ, ਇਸ ਡਾਂਸ ਦੇ ਵਿੱਚ ਸਪੈਸ਼ਲੀ ਬਹੁਤ ਕਰੀਅਰ ਓਪਰਚੁਨਿਟੀਜ਼ ਹੈ, ਬਹੁਤ ਜ਼ਿਆਦਾ।
ਜੀ। ਹੂੰ। ਜੀ। ਹੂੰ।
ਜੇ ਤੁਸੀਂ ਗੱਲ ਕਰੋ ਇਸ ਚੀਜ਼ ਦੇ ਵਿੱਚ ਇੱਕ ਵਾਰ ਐਂਟਰ ਕਰਨ ਦੀ ਜ਼ਰੂਰਤ ਹੈ।
ਜੀ। ਠੀਕ।
ਜੀ।
ਹੂੰ। ਤੁਸੀਂ ਕਰੀਅਰ ਓਪਰਚੁਨਿਟੀਜ਼ ਦੀ ਗੱਲ ਕੀਤੀ ਹੈ। ਪੰਜਾਬ ਦੇ ਵਿੱਚ ਸਿਰਫ ਮੈਨੂੰ ਲੱਗਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹਨਾ ਜਿਹੜਾ ਕਲਾਸੀਕਲ ਡਾਂਸ ਹੈ ਉਹ ਹੈ, ਪਰ ਜੇ ਅਸੀਂ ਪੰਜਾਬ ਦੇ ਹੋਰ ਕਾਲਜਸ ਦੀ ਗੱਲ ਕਰੀਏ ਜਾਂ ਯੂਨੀਵਰਸਿਟੀਜ਼ ਦੀ ਗੱਲ ਕਰੀਏ ਤਾਂ ਉੱਥੇ ਮੈਨੂੰ ਲੱਗਦਾ ਕਿ ਇੰਨਾ ਜ਼ਿਆਦਾ ਮੌਕਾ ਨਹੀਂ ਮਿਲਦਾ ਜਿਹੜੇ ਵਿਦਿਆਰਥੀ ਆ ਵੀ ਉਹ ਕੁਛ ਵਿਸ਼ੇ ਜਿਹੜੇ ਇਹੋ ਜਿਹੇ ਚੁਣ ਸਕਣ।
ਜੀ ਜੀ ਜੀ। ਹੂੰ ਹੂੰ
ਦੂਜੇ ਪਾਸੇ ਜਦੋਂ ਅਸੀਂ ਕਰੀਅਰ ਦੀ ਗੱਲ ਕਰਦੇ ਹਾਂ ਤਾਂ ਟੀਚਿੰਗ ਦੇ ਵਿੱਚ ਜਿਹੜਾ ਕਰੀਅਰ ਆ ਉਹ ਜ਼ਿਆਦਾ ਸੁਰੱਖਿਅਤ ਕੁੜੀਆਂ ਦੇ ਲਈ ਸਮਝਿਆ ਜਾਂਦਾ ਹਨਾ, ਤੇ ਮੈਨੂੰ ਲੱਗਦਾ ਇਹਦੇ ਵਿੱਚ ਕੋਈ ਬੁਰਾਈ ਵੀ ਨਹੀਂ ਆ।
ਹੂੰ। ਹਾਂਜੀ, ਬਿਲਕੁਲ।
ਜੇ ਮੌਕੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਹੋਰ ਪੈਦਾ ਹੋਣ ਤਾਂ ਜਿਹੜਾ ਇਹ ਕਰੀਅਰ ਆ ਇਹਨੂੰ ਅਪਣਾਉਣਾ ਜਿਹੜਾ ਹਨਾ ਉਹ ਸੌਖਾ ਆ।
ਬਿਲਕੁਲ ਬਿਲਕੁਲ। ਹਾਂਜੀ।
ਦੂਸਰੀ ਗੱਲ ਹੈ ਕਿ ਇੱਕ ਹੋਰ ਚਿੰਤਾ ਮਾਪਿਆਂ ਦੀ ਹੁੰਦੀ ਆ ਵੀ ਜੇ ਇੰਟਰ ਸਟੇਟ ਵੀ ਜੇ ਤੁਸੀਂ ਚਲੋ ਇਹਦੇ ਵਿੱਚ ਪੜ੍ਹਾਈ ਕਰ ਲੈਂਦੇ ਆ ਹਨਾ, ਜੇ ਤੁਹਾਡੇ ਲਈ ਓਪਰਚੁਨਿਟੀਜ਼ ਦੂਸਰੀਆਂ ਸਟੇਟਸ ਦੇ ਵਿੱਚ ਜਾ ਕੇ ਹੁੰਦੀਆਂ ਤਾਂ ਉੱਥੇ ਵੀ ਤੁਸੀਂ ਉਹ ਜਿਹੜੀਆਂ ਗ੍ਰੈਬ ਕਰ ਸਕਦੇ ਆ ਓਪਰਚੁਨਿਟੀਜ਼ ਹਨਾ।
ਹੂੰ ਹੂੰ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਜੀ।
ਮੈਂ ਦੱਸਦੀ ਹਾਂ ਜੀ, ਜਿਵੇਂ ਮੈਂ ਗੱਲ ਕੀਤੀ ਸੀ ਪਹਿਲਾਂ ਵੀ ਕਿ ਪੂਰੇ ਨਾਰਥ ਵਿੱਚ ਦੇਖੋ ਇੱਕ ਸਾਡਾ ਫੁੱਲ ਫਲੈਜਡ ਡਿਪਾਰਟਮੈਂਟ ਹੈਗਾ ਕੱਥਕ ਤੇ।
ਹਮ, ਜੀ।
ਸੋ ਸਾਰਾ ਸ਼੍ਰੇਅ ਪੰਜਾਬੀ ਯੂਨੀਵਰਸਿਟੀ ਨੂੰ ਜ਼ਰੂਰ ਜਾਂਦਾ ਕਿ ਪੰਜਾਬ ਦੇ ਵਿੱਚ ਇਹ ਬਹੁਤ ਵੱਡਾ ਉਪਰਾਲਾ ਹੈ ਔਰ ਸਾਡੇ ਸਟੂਡੈਂਟਸ ਜਿਹੜੇ ਨੇ ਪੰਜਾਬ ਤੋਂ ਸਗੋਂ ਘੱਟ, ਬਟ ਅਦਰ ਸਟੇਟਸ ਤੋਂ ਇੰਨੇ ਜ਼ਿਆਦਾ ਆਉਂਦੇ ਨੇ, ਚਾਹੇ BA ਹੋਵੇ ਚਾਹੇ MA ਹੋਵੇ।
ਹਮ, ਜੀ। ਹਮ, ਠੀਕ।
ਸੋ ਮੈਨੂੰ ਲੱਗਦਾ ਇੱਕ ਬਹੁਤ ਪੋਜ਼ੀਟਿਵ ਪੁਆਇੰਟ ਹੈ।
ਹਮ, ਜੀ।
ਦੂਜੀ ਗੱਲ ਇਹ ਮੈਨੂੰ ਲੱਗਦਾ ਕਿ ਠੀਕ ਹੈ, ਹਰ ਜਗ੍ਹਾ ਤੁਹਾਨੂੰ ਮਤਲਬ ਨਹੀਂ ਮਿਲ ਸਕਦਾ ਇਹ ਸਬਜੈਕਟ।
ਹੂੰ ਜੀ।
ਇਹ ਇੱਕ ਹਾਰਡ ਰਿਐਲਿਟੀ ਹੈ, ਪਰ ਮੈਨੂੰ ਲੱਗਦਾ ਹੈ ਕਿ ਇਸ ਚੀਜ਼ ਨੂੰ ਬਦਲਣ ਦੀ ਕੋਸ਼ਿਸ਼ ਜ਼ਰੂਰ ਹੋ ਸਕਦੀ ਹੈ, ਕਿਤੇ ਇੰਟਰੋਡਿਊਸ ਹੋ ਸਕਦਾ ਆ ਜਾਂ ਕਿਸੇ ਹੋਰ ਯੂਨੀਵਰਸਿਟੀ ਦੇ ਵਿੱਚ ਹੋ ਸਕਦਾ।
ਹਾਂ, ਇਹੀ ਮੇਰਾ ਜੀ।
ਮਤਲਬ ਉਹੀ ਗੱਲ ਹੈ ਕਿ ਐਫਰਟਸ ਕਰਨੇ ਔਰ ਦੂਜਿਆਂ ਨੂੰ ਕਨਵਿੰਸ ਕਰਨਾ, ਇਹ ਇੱਕ ਦੋ ਚੀਜ਼ਾਂ ਨੇ ਜੋ ਸ਼ਾਇਦ ਆਪਾਂ ਹੀ ਐਫਰਟਸ ਕਰਾਂਗੇ ਤੇ ਤਾਂ ਹੀ ਇਹ ਸਬਜੈਕਟ ਅੱਗੇ ਵਧੇਗਾ, ਸਗੋਂ ਹੋਰਾਂ ਲਈ ਓਪਰਚੁਨਿਟੀਜ਼ ਖੁੱਲਣਗੀਆਂ।
ਹੂੰ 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 ਜੀ। ਜੀ।
ਕਿਉਂਕਿ ਮੈਨੂੰ ਇਹ ਲੱਗਦਾ ਕਿ ਕੱਥਕ ਕਹਿਣ ਨੂੰ ਇੱਕ ਸੋਲੋ ਡਾਂਸ ਹੈ, ਪਰ ਮੈਨੂੰ ਇਹ ਲੱਗਦਾ ਕਿ it's all about team work.
ਹੂੰ ਹੂੰ ਹੂੰ
ਜਿਵੇਂ ਮੈਂ ਕਲਾਸ 'ਚ ਪੜ੍ਹਾਉਂਦੀ ਹਾਂ, ਮੈਂ ਇਕੱਲੀ ਨਹੀਂ ਪੜ੍ਹਾ ਸਕਦੀ ਜਦ ਤੱਕ ਮੇਰੇ ਕੋਲ ਕੋਈ ਸੰਗਤਕਾਰ ਨਹੀਂ ਹੈਗੀ, ਜਦ ਤੱਕ ਮੇਰੇ ਕੋਲ ਕੋਈ ਹਾਰਮੋਨੀਅਮ 'ਤੇ ਨਹੀਂ ਹੈ, ਤਬਲੇ 'ਤੇ ਨਹੀਂ ਹੈ, ਜਿਵੇਂ ਗਾਣ ਲਈ ਜਾਂ ਤਾਲ ਦੇਣ ਲਈ ਜਾਂ ਤਬਲੇ ਦੇ ਨਾਲ ਉਸ ਚੀਜ਼ ਨੂੰ ਬੰਨ੍ਹਣ ਲਈ।
ਹੂੰ ਜੀ। ਹੂੰ
ਸੋ ਇਹ ਇੱਕ ਗਰੁੱਪ ਆਊਗਾ, ਹੈ ਨਾ?
ਜੀ। ਠੀਕ।
ਸੋ ਮੈਨੂੰ ਲੱਗਦਾ ਕਿ not only for classical dancers or Kathak dancers, opportunity will be for the tabla players, for the pakhawaj players, ਹੈ ਨਾ?
ਹੂੰ ਬਿਲਕੁਲ, ਮਿਊਜ਼ਿਕ, ਬਿਲਕੁਲ, ਹਾਂ।
ਜੋ ਕਿ ਮੈਨੂੰ ਲੱਗਦਾ ਕਿ ਇਹ ਬਹੁਤ ਇੱਕ ਟੈਨਸ਼ਨ ਵਾਲਾ ਵੀ ਹੁਣ ਵਿਸ਼ਾ ਚੱਲ ਰਿਹਾ, ਕਿਉਂਕਿ ਇਹ ਖਤਮ ਹੁੰਦਾ ਜਾ ਰਿਹਾ ਹੌਲੀ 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 ਹੌਲੀ।
ਜੀ ਜੀ ਜੀ।
People out of loss of opportunities ਉਹ ਇਹ ਕਹਿੰਦੇ ਆ ਵੀ ਚੱਲ ਆਪਾਂ ਸਵਿਚ ਕਰ ਲੈਂਦੇ ਹਾਂ, ਆਪਾਂ ਇਹਨੂੰ ਕਲਾ ਨੂੰ ਹੁਣ ਆਪਾਂ ਬੈਕ ਤੇ ਰੱਖੀਏ, ਹੁਣ ਆਪਾਂ ਇਹ ਸੋਚੀਏ ਕਿ ਆਪਾਂ ਨੂੰ ਇਨਕਮ ਕਿੱਥੋਂ ਆਉਣੀ ਹੈ।
ਹੂੰ ਜੀ। ਹੂੰ ਜੀ।
ਕਿਉਂਕਿ ਬਸ ਇਹੀ ਵੀ ਮਤਲਬ ਇੰਸਟੀਟਿਊਸ਼ਨਸ ਦੇ ਵਿੱਚ ਇਹ ਹਜੇ ਘੱਟ, ਮਤਲਬ ਐਜ਼ ਅ ਸਬਜੈਕਟ ਇੰਟਰੋਡਿਊਸ ਘੱਟ ਹੋ ਰਿਹਾ। ਸੋ ਉੱਥੇ ਮੈਨੂੰ ਲੱਗਦਾ ਕਿ ਸਾਡੇ ਵੱਡੇ ਵਡੇਰਿਆਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਇਸ ਚੀਜ਼ ਤੇ।
ਹੂੰ ਹੂੰ ਜੀ ਜੀ, ਬਿਲਕੁਲ। ਮੈਨੂੰ ਲੱਗਦਾ ਇੱਥੇ ਸਰਕਾਰਾਂ ਦਾ ਜਾਂ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਆ ਨਾ, ਉਹਨਾਂ ਦਾ ਰੋਲ ਬੜਾ ਵੱਡਾ ਬਣਦਾ ਇੱਥੇ, ਹਨਾ?
ਬਿਲਕੁਲ,
ਕਿਉਂਕਿ ਜੇ ਅੱਜ ਆਪਾਂ ਗੱਲ ਕਰ ਰਹੇ ਹਾਂ ਤਾਂ ਇਹਦਾ ਮਤਲਬ ਇਹੀ ਹੈ ਕਿ ਤੁਸੀਂ ਇਸ ਕਲਾ ਦੇ ਵਿੱਚ ਮੁਹਾਰਤ ਲਈ ਹੈ, ਹਨਾ? ਇਸੇ ਤਰ੍ਹਾਂ ਤੁਹਾਡੇ ਵਿਦਿਆਰਥੀ ਅੱਗੇ ਹੋਰ ਬਹੁਤ ਸਾਰੇ ਹੋਣਗੇ। ਹੋਰ ਵੀ ਜੇ ਆਪਾਂ ਦੇਖੀਏ ਤਾਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਦਿਲਚਸਪੀ ਰੱਖਦੇ ਹੁੰਦੇ ਆ, ਕਈ ਵਾਰ ਸ਼ਾਇਦ ਸਾਨੂੰ ਪਤਾ ਨਹੀਂ ਹੁੰਦਾ, ਜਾਂ ਇਹ ਕਹਿ ਲਓ ਵੀ ਕਈ ਵਾਰ ਤੁਹਾਡੇ ਦਿਲ ਦੇ ਵਿੱਚ ਜ਼ਰੂਰ ਹੁੰਦਾ ਕਿ ਮੈਂ ਇਹ ਸਿੱਖਣਾ ਚਾਹੁੰਦੀ ਆ ਜਾਂ ਮੈਂ ਇਹ ਕਰਨਾ ਚਾਹੁੰਦੀ ਆ, ਪਰ ਸਮੱਸਿਆ ਇਹ ਆ ਜਾਂਦੀ ਹੈ ਕਿ ਉਹਦੇ ਲਈ ਸਾਧਨ ਕਿੰਨੇ ਆ, ਸਪੋਰਟਰ ਕਿੰਨੇ ਆ, ਹਨਾ?
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ,
ਤੇ ਜਿੰਨਾ ਜ਼ਿਆਦਾ ਉਹ ਚੀਜ਼ ਦੇ ਬਾਰੇ ਗੱਲ ਹੋਊਗੀ, ਜਿੰਨਾ ਜ਼ਿਆਦਾ ਉਹਦਾ ਜ਼ਿਕਰ ਹੋਊਗਾ, ਉਹਦੇ ਬਾਰੇ ਗਿਆਨ ਹੋਊਗਾ, ਮੈਨੂੰ ਲੱਗਦਾ ਕਿ ਓਨਾ ਹੀ ਜ਼ਿਆਦਾ ਉਹਦਾ ਜਿਹੜਾ ਪ੍ਰਭਾਵ ਆ ਉਹ ਹੋਰ।
ਪ੍ਰਚਾਰ ਵੀ ਉਨਾ ਜ਼ਿਆਦਾ।
ਹਾਂ।
ਉਹੀ ਗੱਲ ਮੈਂ ਕਹਿ ਰਹੀ ਹਾਂ ਕਿ ਪੰਜਾਬ ਵਿੱਚ ਹਾਲਾਂਕਿ ਘੱਟ ਹੈ, ਬਟ ਜੇ ਆਪਾਂ ਪੰਜਾਬ ਤੋਂ ਬਾਹਰ ਜਾਈਏ, ਹੁਣ ਸਾਡੇ ਜਿਹੜੇ ਫੋਰਨਰਸ ਨੇ ਉਹ ICCR ਦੇ ਵਿੱਚ ਆਉਂਦੇ ਨੇ ਸਪੈਸ਼ਲੀ ਇਸ ਵਿਧਾ ਨੂੰ ਸਿੱਖਣੀ ਹੈ, ਭਰਤਨਾਟਿਅਮ ਨੂੰ ਸਿੱਖਣੀ ਹੈ ਨਾ।
ਹੂੰ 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 ਜੀ। ਹੂੰ
ਸੋ ਇਹ I think ਇਹ ਕਲਚਰਲ ਐਕਸਚੇਂਜ ਦਾ ਇੱਕ ਬਹੁਤ ਵਧੀਆ ਔਰ ਹੈਲਦੀ ਇੱਕ ਐਕਸਰਸਾਈਜ਼ ਹੈਗੀ ਹੈ ਕਿ ਆਪਾਂ ਉਹਨਾਂ ਦਾ ਕਲਚਰ ਸਿੱਖੀਏ ਔਰ ਉਹ ਆਪਣਾ ਸਿੱਖਣ, ਹੈ ਨਾ?
ਹੂੰ ਜੀ। ਬਿਲਕੁਲ। ਹੂੰ ਹੂੰ
ਸੋ I think ਇਹੀ ਗੱਲ ਹੈ ਵੀ ਇਹ ਕੁਝ ਕੁਝ ਮੈਜਰਸ ਨੇ, ਜਿਵੇਂ ਅਲੱਗ-ਅਲੱਗ ਨਾਰਥ ਜ਼ੋਨ ਕਲਚਰ ਹੈਗਾ, ਸੈਂਟਰ ਹੈਗਾ, ਬਹੁਤ ਸਾਰੀ ਆਰਗੇਨਾਈਜੇਸ਼ਨਸ ਐਸੀਆਂ ਨੇ ਜੋ ਪਰਸਨਲ ਲੈਵਲ ਤੇ ਕੰਮ ਕਰ ਰਹੇ ਆ।
ਹੂੰ ਹੂੰ ਜੀ।
ਉਹੀ ਗੱਲ ਆ ਵੀ ਇਹ ਐਕਸਰਸਾਈਜ਼ਸ ਹੋਰ ਹੋਰ ਵਧਣੀਆਂ ਚਾਹੀਦੀਆਂ ਨੇ।
ਇਹ ਸੰਗੀਤ ਦੇ ਵਿੱਚ ਐਕਸਪੈਰੀਮੈਂਟ ਕਾਫੀ ਹੋ ਰਹੇ ਆ, ਪਰ ਜੇ ਅਸੀਂ ਇਹਦੇ ਵਿੱਚ ਦੇਖੀਏ ਤਾਂ ਨ੍ਰਿਤ ਕਲਾ ਦੇ ਵਿੱਚ ਇੱਥੇ ਥੋੜਾ ਜਿਹਾ ਆਪਾਂ ਪਿੱਛੇ ਆ।
ਓਕੇ।
ਸੋ ਕੀ ਸੋਚਦੇ ਹੋ ਭਵਿੱਖ ਦੇ ਵਿੱਚ ਇਹਦਾ ਜਿਹੜਾ ਪ੍ਰਭਾਵ ਆ, ਪ੍ਰਚਾਰ ਆ, ਕਿਵੇਂ ਰਹੇਗਾ?
ਬਿਲਕੁਲ। ਦੇਖੀਏ, ਮੈਂ ਤਾਂ ਬਹੁਤ ਪੋਜ਼ਿਟਿਵ ਹਾਂ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਡਿਪੈਂਡ ਕਰਦਾ ਆ ਕਿ ਤੁਸੀਂ ਆਡੀਅੰਸ ਨੂੰ ਜੋੜਦੇ ਕਿੱਦਾਂ ਆ, ਹਨਾ।
ਜੀ। ਹੂੰ ਹੂੰ
ਹੁਣ ਜਿਵੇਂ ਮੰਨ ਲਓ ਕਿ ਇੱਕ ਬਹੁਤ ਛੋਟੀ ਜਿਹੀ ਐਗਜ਼ਾਮਪਲ ਹੈ, ਹੁਣ ਮਾਧੁਰੀ ਦੀਕਸ਼ਿਤ ਹੈ, ਆਪਾਂ ਸਭ ਜਾਣਦੇ ਹਾਂ ਕਿ ਉਹ ਇੱਕ ਰਿਨਾਊਂਡ ਫੇਸ ਹੈ, ਐਕਟਰੈਸ ਹੈ, ਪਰ ਉਹਨਾਂ ਦੀ ਖਾਸੀਅਤ ਕੀ ਲੋਕੀ ਸਮਝਦੇ ਨੇ ਕਿ ਉਹ ਬਹੁਤ ਅੱਛੀ ਡਾਂਸਰ ਹੈ, ਹਨਾ।
ਜੀ। ਹੂੰ ਜੀ। ਹੂੰ, ਬਿਲਕੁਲ। ਹੂੰ ਹੂੰ
ਬਹੁਤ ਅੱਛਾ, ਮਤਲਬ ਜੇ ਉਹਨਾਂ ਨੂੰ ਕੱਥਕ ਕਰਾ ਦਿਓ ਤਾਂ ਕੱਥਕ ਵੀ ਵਧੀਆ ਕਰਦੇ ਆ, ਕੋਈ ਬਾਲੀਵੁੱਡ ਹੋਵੇ ਉਹ ਵੀ ਅੱਛਾ ਹੋ ਗਿਆ, ਇਹ ਉਹ ਲੱਲਾ ਬੱਬਾ।
ਹੂੰ ਜੀ।
ਸੋ I think ਆਪਾਂ ਆਡੀਅੰਸ ਨੂੰ ਕਿਸ ਤਰ੍ਹਾਂ ਇਸ ਫੀਲਡ ਵੱਲ ਅਟਰੈਕਟ ਕਰ ਸਕਦੇ ਹਾਂ, ਉਹ ਬਹੁਤ ਮੈਟਰ ਕਰਦਾ ਹੈ, ਕਿਉਂਕਿ ਤੁਸੀਂ ਕਿਸੇ ਨੂੰ ਵੀ ਇੱਦਾਂ ਕਿਤਾਬੀ ਭਾਸ਼ਾ ਦੇ ਵਿੱਚ ਲੈ ਆਉਂਗੇ, ਸ਼ਾਇਦ ਉਹ ਡਰ ਜਾਏਗਾ, ਟੂ ਬੀ ਵੈਰੀ ਓਨੈਸਟ, ਕਿਉਂਕਿ ਕਦੀ ਵੀ ਤੁਸੀਂ ਜੇ ਕਿਸੇ ਵੀ ਚੀਜ਼ ਦਾ ਨੈਗੇਟਿਵ ਪੱਖ ਜਾਂ ਕੰਪਲੈਕਸ ਪੱਖ ਪਹਿਲਾਂ ਰੱਖਦੇ ਹੋ ਤਾਂ ਇੱਕ ਬੰਦੇ ਦੇ ਮਨ 'ਚ ਛਵੀ ਬਣ ਜਾਂਦੀ ਕਿ ਨਹੀਂ, ਇਹ ਈਜ਼ੀ ਨਹੀਂ ਹੈ, ਇਹ ਡਿਫਿਕਲਟ ਆ।
ਜੀ। ਜੀ, ਬਿਲਕੁਲ। ਹਾਂ ਹਾਂ, ਬਿਲਕੁਲ। ਹੂੰ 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 ਬਿਲਕੁਲ। ਹੂੰ ਹੂੰ ਹੂੰ
ਸੋ ਉਹੀ ਗੱਲ, ਇਹ ਫਸਟ ਜਿਹੜਾ ਸਟੈਪ ਹੈ ਨਾ, ਇਹ ਬਹੁਤ ਮੈਟਰ ਕਰਦਾ।
ਜੀ।
ਹੁਣ ਜਿਵੇਂ ਮੈਂ ਗੱਲ ਕਰਾਂ ਪੰਜਾਬ ਦੇ ਵਿੱਚ, ਜਿਵੇਂ ਹੁਣ ਬੱਚੇ ਆਉਂਦੇ ਨੇ, ਪਿੰਡਾਂ ਦੇ ਬੱਚੇ ਨੇ, ਬੜੀ ਕਈ ਵਾਰ ਖੁਸ਼ੀ ਹੁੰਦੀ ਹੈ ਕਿ ਚਲੋ ਇੱਕ ਨਵਾਂ ਸਟਾਰਟ ਹੈ ਤਾਂ why ਨਾਟ, ਹੈ ਨਾ।
ਜੀ। ਹੂੰ ਹੂੰ ਜੀ। ਜੀ।
ਤੇ ਉਹੀ ਗੱਲ ਹੈ, ਜੇ ਪਹਿਲੇ ਦਿਨ ਹੀ ਮੈਂ ਉਹਨਾਂ ਨੂੰ ਡਰਾ ਦੂੰਗੀ ਟੈਕਨੀਕਲ ਲੈਂਗੁਏਜ ਦੇ ਨਾਲ, ਸ਼ਾਇਦ ਉਹ ਅੱਗੇ ਨਾ ਆਉਣ।
ਹੂੰ ਜੀ, ਬਿਲਕੁਲ।
ਹੌਲੀ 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 ਕਿਸੇ ਗਾਣੇ ਦੇ ਥਰੂ, ਕਿਸੇ ਸਟੈਪ ਦੇ ਥਰੂ ਉਹਨਾਂ ਨੂੰ ਉਸ ਪਾਥ ਤੱਕ ਲੈ ਕੇ ਆਉਣਾ ਪਊਗਾ ਜੇ ਤੁਸੀਂ ਇਸ ਸਬਜੈਕਟ ਨੂੰ ਜ਼ਿੰਦਾ ਰੱਖਣਾ।
ਹੂੰ ਜੀ।
So I think teaching depend ਕਰਦਾ ਬਹੁਤ ਜ਼ਿਆਦਾ, ਔਰ ਤੁਹਾਡਾ ਵੇ ਆਫ ਇਨਵੋਲਵਿੰਗ ਪੀਪਲ ਬਹੁਤ ਡਿਪੈਂਡ ਕਰੇਗਾ ਇਸ ਚੀਜ਼ ਦਾ ਪ੍ਰਚਾਰ ਕਰਨ ਲਈ।
ਹੂੰ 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 ਜੀ ਜੀ। ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ?
ਅਖੀਰ ਦੇ ਵਿੱਚ ਮੈਂ ਤਾਂ ਇਹੀ ਕਹੂੰਗੀ ਕਿ ਦੇਖੋ ਜੀ, ਸੰਸਕ੍ਰਿਤੀ ਨਾਲ ਜੁੜਨਾ ਜ਼ਰੂਰੀ ਹੈ, ਕਲਚਰ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ, ਪਰ ਮੈਂ ਇਹ ਸਮਝਦੀ ਹਾਂ ਕਿ ਇੱਕ ਸਾਰੇ ਕਲਚਰਸ ਨੂੰ ਐਕਸੈਪਟ ਕਰਨਾ ਤੇ ਉਹਨਾਂ ਨੂੰ ਵੀ ਤਵੱਜੋ ਦੇਣਾ, it is important.
ਹੂੰ ਜੀ। ਹੂੰ
ਮੈਂ ਇਹ ਕਹਿੰਦੀ ਕਿ not for the sake of money, but ਤੁਸੀਂ ਜੇ ਇਸ ਚੀਜ਼ ਨੂੰ ਆਪਣੇ ਅੰਦਰ ਲੈ ਆਓਗੇ ਤਾਂ ਸ਼ਾਇਦ ਤੁਹਾਡਾ ਪੀਸ ਆਫ ਮਾਈਂਡ ਬਹੁਤ ਕਾਇਮ ਰਹਿਣ ਵਾਲਾ ਹੈ।
ਹੂੰ ਜੀ।
ਇਹ ਕਲਾਵਾਂ ਐਸੀਆਂ ਨੇ ਕਿ ਤੁਹਾਨੂੰ ਅੰਦਰੋਂ ਨਿਖਾਰ ਸਕਦੀਆਂ ਨੇ। ਸੋ ਇੱਕ ਵਾਰ ਇਹਨਾਂ ਵੱਲ ਵੀ ਆਪਣੇ ਦਿਲ ਦੀਆਂ ਖਿੜਕੀਆਂ ਖੋਲ੍ਹੋ।
ਹੂੰ ਹੂੰ ਜੀ। ਅਸਲ ਦੇ ਵਿੱਚ ਨਾ ਇੱਕ ਸਿੱਖਣ ਦੀ ਪ੍ਰਵਿਰਤੀ ਹੋਣੀ ਵੀ ਬਹੁਤ ਜ਼ਰੂਰੀ ਆ, ਹਨਾ?
ਔਰ ਬਿਲਕੁਲ ਬਿਲਕੁਲ
ਆਪਾਂ ਹਮੇਸ਼ਾ ਮਤਲਬ ਜਿਹੜੀਆਂ ਚੀਜ਼ਾਂ ਜਾਣਦੇ ਹੁੰਦੇ ਹਾਂ, ਆਪਾਂ ਸਿਰਫ ਉਹਦੇ ਤੇ ਪ੍ਰਾਊਡ ਕਰਦੇ ਹਾਂ, ਪਰ ਸਾਨੂੰ ਹੋਰ ਕੀ ਜਾਣਨਾ ਚਾਹੀਦਾ ਹੈ, ਹਨਾ, ਉਸ ਚੀਜ਼ ਦਾ ਵੀ।
ਬਿਲਕੁਲ। ਔਰ ਮੈਨੂੰ ਇਹ ਲੱਗਦਾ ਕਿ ਦੇਖੋ, ਵੈਸੇ ਤਾਂ ਪਰਮਾਤਮਾ ਦੀ ਇੰਨੀ ਕਿਰਪਾ ਕਿ ਪੰਜਾਬੀ ਕਿਸੇ ਵੀ ਚੀਜ਼ 'ਚ ਘੱਟ ਨਹੀਂ।
ਬਿਲਕੁਲ। ਹੂੰ।
ਸਾਡੇ ਤੇ ਸਾਡੀ ਕੌਮ ਤੇ ਇੰਨੀ ਬਖਸ਼ਿਸ਼ ਹੈ ਵਾਹਿਗੁਰੂ ਜੀ ਦੀ, ਹਨਾ।
ਜੀ, ਜੀ।
ਸੋ I think ਵੀ ਇਹ ਐਸੀ ਚੀਜ਼ ਹੈ ਜਿਹੜੀ ਇਸ ਦੇ ਵਿੱਚ ਲਾਈਕ ਐਡ ਔਨ ਹੋਊਗੀ ਕਿ ਓਕੇ, ਪੰਜਾਬੀ ਕਲਾਸੀਕਲ ਡਾਂਸ ਦੇ ਵਿੱਚ ਵੀ ਘੱਟ ਨਹੀਂ, ਹਨਾ।
ਹੂੰ। ਹਾਂ, ਸਹੀ।
ਹੁਣ ਸਾਡੇ ਉੱਥੇ ਬਹੁਤ ਸੀਨੀਅਰ ਆਰਟਿਸਟ ਨੇ ਭਰਤਨਾਟਿਅਮ ਦੇ, ਨਵਤੇਜ ਭਾਰਤੀ ਜੀ, ਤੁਸੀਂ ਸ਼ਾਇਦ ਨਾ, ਹੁਣ ਦੇਖੋ, he is a pure Punjabi, ਹਨਾ, but still he follows Bharatanatyam ਦਾ ਜੋ ਵੀ ਉਹਨਾਂ ਦਾ, ਹਨਾ, ਸਾਰੀ ਟ੍ਰੇਨਿੰਗ ਉਹਨਾਂ ਨੇ ਉੱਥੇ ਲਈ ਹੈ।
ਹਾਂਜੀ, ਜੀ। ਜੀ, ਹਾਂ। ਜੀ, ਬਿਲਕੁਲ। ਹੂੰ।
ਪਲੱਸ ਹੁਣ ਦੇਖੋ, ਡਾਂਸ ਦੇ ਨਾਲ ਨਾਲ ਥੀਏਟਰ ਜਿਵੇਂ ਜੁੜਿਆ, ਜਿਵੇਂ ਤੁਸੀਂ ਗੱਲ ਕੀਤੀ ਕਿ ਮਿਊਜ਼ਿਕ ਇੱਦਾਂ ਜੁੜਿਆ, ਐਕਟਿੰਗ ਜੁੜੀ ਹੈ, ਤੇ ਹਾਲਾਂਕਿ ਉਹ ਅੱਛਾ ਕੰਮ ਵੀ ਕਰ ਰਹੇ ਨੇ ਥੀਏਟਰ ਦੇ ਵਿੱਚ, ਉਹ ਵੈਬ ਸੀਰੀਜ਼ ਵਿੱਚ ਵੀ ਆਏ ਨੇ।
ਹੂੰ। ਜੀ, ਹੂੰ। ਜੀ।
ਸੋ I think ਉਹੀ ਗੱਲ ਆਉਂਦੀ ਹੈ, ਵਨਸ you enter ਦਿਸ, ਤੁਹਾਡੇ ਕੋਲ ਬਹੁਤ ਓਪਰਚੁਨਿਟੀਜ਼ ਔਰ ਤੁਹਾਨੂੰ ਆਪ ਨੂੰ ਲੱਗੂਗਾ ਕਿ ਓਕੇ, ਮੈਂ ਇਸ ਚੀਜ਼ 'ਚ ਬੈਸਟ ਸੀ ਤੇ ਮੈਨੂੰ ਪਤਾ ਹੀ ਨਹੀਂ ਲੱਗਾ।
ਹੂੰ। ਹੂੰ, ਬਿਲਕੁਲ।
ਜਿਵੇਂ ਕਈ ਵਾਰ ਬਹੁਤ ਸਾਰੀਆਂ ਓਪਰਚੁਨਿਟੀ, ਮੈਂ ਇਹ ਗੱਲ ਹੁਣ ਜਿਵੇਂ ਮੈਂ ਮੰਨ ਲਓ ਵੀ ਚਲੋ ਮੈਨੂੰ ਵੀ ਮੌਕੇ ਮਿਲੇ ਐਕਟਿੰਗ ਕਰਨ ਦੇ, ਹਾਲਾਂਕਿ ਮੇਰਾ ਕੋਈ ਥੀਏਟਰੀਕਲ ਬੈਕਗਰਾਉਂਡ ਨਹੀਂ ਹੈ, ਈਵਨ ਫੈਮਿਲੀ 'ਚੋਂ ਵੀ ਕਿਸੇ ਦਾ ਆਰਟਸ ਵੱਲ ਹੀ ਕੋਈ ਰੁਝਾਨ ਨਹੀਂ ਹੈ, ਸਿਰਫ ਮੇਰਾ ਹੈ।
ਹੂੰ, ਹੂੰ। ਹੂੰ। ਹੂੰ।
ਸੋ I think ਉਹ ਤੁਸੀਂ ਵਿੱਚ ਪਏ ਤੇ ਤੁਹਾਨੂੰ ਆਪਣੇ ਆਪ ਲਈ ਰਿਅਲਾਈਜ਼ ਹੋਇਆ ਕਿ ਓਕੇ, ਸ਼ਾਇਦ ਇਹ ਮੇਰਾ ਪੋਜ਼ਿਟਿਵ ਔਰ ਸਟਰੋਂਗੈਸਟ ਪੁਆਇੰਟ ਹੈ ਜਾਂ ਸਟਰੈਂਥ ਹੈ ਮੇਰੀ, ਸੋ ਮੈਨੂੰ ਇਹਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ।
ਹੂੰ। ਜੀ। ਜੀ, ਬਿਲਕੁਲ।
ਔਰ ਸਪੈਸ਼ਲੀ ਦੋਜ਼ ਪੇਰੈਂਟਸ ਜਿਹੜੇ ਇਹ ਸੋਚਦੇ ਆ ਕਿ ਸਾਡਾ ਬੱਚਾ ਪੜ੍ਹਾਈ 'ਚ ਨਹੀਂ ਅੱਛਾ ਤਾਂ ਉਹ ਇੰਟੈਲੀਜੈਂਟ ਨਹੀਂ ਹੈ, ਮੈਂ ਇਸ ਚੀਜ਼ ਦੇ ਬਹੁਤ, ਮਤਲਬ ਬਹੁਤ ਸਖਤ ਖਿਲਾਫ ਹਾਂ ਕਿ ਜਿਹਦਾ 99% ਹੈ ਉਹੀ ਇੰਟੈਲੀਜੈਂਟ ਹੈ।
ਹੂੰ। ਹੂੰ, ਹੂੰ। ਜੀ।
I think no, it's, ਮੈਂ ਪੰਜਾਬੀਆਂ ਨੂੰ ਬਹੁਤ ਕਹਿਣਾ ਚਾਹੂੰਗੀ ਕਿ ਇੱਦਾਂ ਨਹੀਂ ਹੁੰਦਾ।
ਹੂੰ।
60% ਵਾਲਾ ਜੇ ਕਿਸੇ ਹੋਰ ਚੀਜ਼ 'ਚ ਜਾਂ ਕਿਸੇ ਹੋਰ ਸਕਿੱਲ 'ਚ ਐਕਸੈਲ ਕਰ ਰਿਹਾ, ਉਹ ਵੀ ਉਨਾ ਹੀ ਇੰਟੈਲੀਜੈਂਟ ਹੈ, ਠੀਕ ਹੈ।
ਬਿਲਕੁਲ, ਹੂੰ।
ਇਸ ਚੀਜ਼ ਦੇ ਉੱਤੇ ਤੁਸੀਂ ਆਪਣੇ ਬੱਚੇ ਦੀ ਜੱਜਮੈਂਟ ਕਰੋ ਜਾਂ ਉਹਦੇ ਇੰਟੈਲੀਜੈਂਸ ਨੂੰ ਲਾਈਕ ਗ੍ਰੇਡ ਦਿਓ।
ਹੂੰ। ਇਹ ਇੱਕ ਵੱਡੀ ਘਾਟ ਆ ਨਾ।
ਹਾਂ, ਇਹ ਮੈਂ ਬਹੁਤ, ਮਤਲਬ ਮੈਨੂੰ ਬਹੁਤ ਅੱਛਾ ਨਹੀਂ ਲੱਗਦਾ ਇਹ ਸੁਣਨਾ।
ਹੂੰ। ਹੂੰ, ਹੂੰ, ਹੂੰ।
ਸੋ I think ਥੋੜ੍ਹਾ ਜਿਹਾ ਦੋਵੇਂ ਪਾਸੇ, ਪੇਰੈਂਟਿੰਗ ਵੀ ਔਰ ਅਪਬ੍ਰਿੰਗਿੰਗ ਆਫ ਅ ਚਾਈਲਡ, ਇਹ ਦੋਵੇਂ ਥੋੜ੍ਹਾ ਜਿਹਾ ਬੈਲੈਂਸ ਹੋ ਕੇ ਚੱਲਣ ਤਾਂ ਮੈਨੂੰ ਲੱਗਦਾ ਕਿ ਇਸ਼ੂਜ਼ ਘੱਟ ਹੋਣਗੇ।
ਹੂੰ, ਵਾਹ! ਬਹੁਤ ਦਿਲਚਸਪ ਤੇ ਇਹ ਧਿਆਨ ਦੇਣ ਵਾਲੀ ਗੱਲ ਵੀ ਹੈ।
ਸੋ ਹੈਲਪ ਕਰੋ, ਇਨਸਪਾਇਰ ਕਰੋ, you never ਨੋ, ਤੁਹਾਡੇ ਘਰ 'ਚ ਹੀ ਕਲਾਕਾਰ ਬੈਠਾ ਹੋਵੇ and you will be proud one day ਕਿ ਹਾਂ, ਸਾਡਾ ਬੱਚਾ ਹੈ ਜੀ, ਦੇਖੋ।
ਬਿਲਕੁਲ, ਜੀ। ਹਾਂ, ਬਿਲਕੁਲ।
ਸੋ ਇਨਸ਼ਾਅੱਲਾ ਹੋਵੇ ਤੇ ਅੱਛਾ ਹੋਵੇ।
ਜੀ, ਸਮਾਂ ਬਦਲ ਰਿਹਾ ਔਰ ਬਦਲਦੇ ਸਮੇਂ ਦੌਰਾਨ ਬਹੁਤ ਕੁਛ ਨਵਾਂ ਅਸੀਂ ਅਪਣਾ ਰਹੇ ਹਾਂ ਤੇ ਬਹੁਤ ਕੁਛ ਅਸੀਂ ਛੱਡ ਵੀ ਰਹੇ ਹਾਂ, ਪਰ ਜਿਹੜੀਆਂ ਚੀਜ਼ਾਂ ਸਾਨੂੰ ਅਪਣਾਉਣ ਦੀ ਔਰ ਜਿਨ੍ਹਾਂ ਨੂੰ ਨਿਭਾਉਣ ਦੀ ਲੋੜ ਹੈ, ਉਹਨਾਂ ਨੂੰ ਨਿਭਾਉਣਾ ਫਰਜ਼ ਵੀ ਹੈ। ਸੋ ਅੱਜ ਜਿਹੜਾ ਸ਼ਾਸਤਰੀ ਨਾਚ ਕਲਾ ਆ ਉਸ ਦੀ ਗੱਲ ਕੀਤੀ ਤੇ ਉਮੀਦ ਕਰਦੇ ਹਾਂ ਪੰਜਾਬੀਆਂ ਦੇ ਲਈ ਖਾਸ ਤੌਰ ਦੇ ਉੱਤੇ ਅੱਜ ਦੀ ਜਿਹੜੀ ਗੱਲਬਾਤ ਹੈ ਉਹ ਜ਼ਰੂਰ ਲਾਹੇਵੰਦ ਹੋਏਗੀ। ਅਗਲੇ ਪੋਡਕਾਸਟ 'ਚ ਫੇਰ ਮਿਲਾਂਗੇ ਕਿਸੇ ਨਵੇਂ ਮਹਿਮਾਨ ਦੇ ਨਾਲ।